ਦਾ ਕਿੱਥੋਂ ਮਿਲਿਆ?
ਇਹ ਕ੍ਰਿਸ਼ਨ ਜੀ ਦੇ ਨੇ ਜੀ, ਆਹ ਲਿਫਾਫੇ ਵਿੱਚ ਆਹ ਰਪਟਾਂ ਨੇ ਜੀ। ਇਹ ਰਪਟਾਂ ਜਾਂ ਗੋਲ ਕਰਕੇ ਉੱਪਰ ਪਾਈਆਂ ਹੋਈਆਂ ਸੀਗੀਆਂ। ਇੱਥੇ ਗੱਲ ਇਹ ਆ ਵੀ ਇੱਥੇ ਬੋਲ ਹੁਣ ਖਤਮ ਹੋ ਜਾਂਦੇ ਜਦੋਂ ਲੋਕ ਇੱਕ ਭਗਵਾਨ ਦੀ ਪੂਜਾ ਕਰਕੇ, ਭਗਵਾਨ ਹੈਗੇ ਨੇ, ਮੰਨਿਆ ਨਹੀਂ, ਭਗਵਾਨ ਹੈਗੇ ਨੇ, ਤੇ ਉਹਨਾਂ ਤੋਂ ਬੜੀਆਂ ਮੰਗਾਂ ਮੰਗੀਆਂ ਹੋਣਗੀਆਂ, ਪਰਿਵਾਰ ਦੀ ਸੁੱਖ ਸ਼ਾਂਤੀ ਮੰਗੀ ਹੋਊਗੀ, ਤੇ ਖੁਦ ਭਗਵਾਨ ਜੀ ਨੂੰ ਕਿੱਥੇ ਸੁੱਟਤਾ ਯਾਰ ਰਸਤੇ ਦੇ ਵਿੱਚ, ਉੱਪਰ ਲੋਕ ਥੁੱਕਦੇ ਹੋਣਗੇ।
ਜੀ।
ਮੈਂ ਤਾਂ ਇਹ ਚੀਜ਼ ਨੂੰ ਮੱਥੇ ਲਾਉਣਾ ਭਾਈ, ਮੇਰਾ ਫਰਜ਼ ਬਣਦਾ, ਕਿਉਂਕਿ ਹੁਣ ਸਿਵ ਸੈਨਾ ਵਾਲੇ ਕਿੱਥੇ ਨੇ?
ਹੁਣ ਤੁਸੀਂ ਇਸ ਸਰੂਪ ਨੂੰ ਕੀ ਕਰੋਗੇ?
ਮੈਂ ਤਾਂ ਜੀ ਘਰ ਲੈ ਜਾਊਂਗਾ ਆਪਣੇ ਘਰ ਕਿਤੇ।
ਅਗਨੀ ਭੇਟ ਹੋ ਜੀ।
ਨਹੀਂ ਰੱਖ ਲਓ, ਪਰ ਮੈਂ ਬੇਅਦਬੀ ਨਹੀਂ ਹੋਣ ਦੂੰਗਾ।
ਹਾਂਜੀ।
ਮੈਂ ਸਿਵ ਸੈਨਾ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਗਾਣ ਵਾਲਿਆਂ ਦੇ ਮਗਰ ਨਾ ਹੋ ਜਾਂਦੇ ਹੋ, ਪਰਚੇ ਕਰਾਉਣ ਲੱਗ ਜਾਂਦੇ ਹੋ, ਪਰ ਤੁਹਾਡੇ ਤੋਂ ਆਹ ਕਿਉਂ ਨਹੀਂ ਬੇਅਦਬੀਆਂ ਰੁਕਦੀਆਂ?
ਹੋਰ ਦੇਖੀਏ ਆਪਾਂ ਅੰਬੇ ਮਾਜਰਾ ਸਾਹਿਬ ਕੀ ਕੀ ਇਹਦੇ ਚ ਇਹਦੇ ਚ
ਹੋਰ ਦੇਖ ਲਓ ਜੀ ਇਹਦੇ ਵਿੱਚ ਕੀ ਕੁਛ ਆ, ਦੇਖ ਲਓ। ਕੱਢ ਕੇ ਆਹ ਦੇਖ ਸਕਦੇ ਹੋ, ਤੁਹਾਨੂੰ ਕੱਢ ਕੇ ਦਿਖਾਉਂਦੇ ਆ ਬਾਈ।
ਆਹ ਪਹਿਲਾਂ ਆਹ ਤੁਸੀਂ ਫੜ
ਆਹ ਦੇਖ ਲਓ, ਇਹਦੇ ਵਿੱਚੋਂ ਕੀ ਕੁਛ ਨਿਕਲਦਾ।
ਆ ਲਿਓ, ਮੈਨੂੰ ਫੜਾ ਦਿਓ ਜੀ।
ਆਹ ਦੇਖ ਲਓ, ਫੋਟੋ ਸਾਂਭ ਲਓ ਜੀ। ਆਹ ਦੇਖ ਲਓ, ਆਹ ਹਾਲਾਤ ਸਾਡੇ ਲੋਕਾਂ ਦੇ ਨੇ ਵੀ ਕੀ ਕੁਛ ਇਹ ਕਰਕੇ ਜਾਂਦੇ ਨੇ। ਆਹ ਦੇਖ ਲਓ ਬਾਈ, ਲੈ ਤਾਂ ਹੁਣ ਕੀ ਕਹੇਂਗੇ ਬਾਈ, ਕੀ ਇਹਨਾਂ ਨੂੰ ਕਹੀਏ?
ਵਿੱਚ ਸਵਾਹ ਵੀ ਆ, ਇਹਦੇ ਸਵਾਹ ਵੀ ਆ।
ਹਾਂ, ਆਹ ਦੇਖ ਲਓ, ਪੈਸੇ ਕੱਢ ਲਏ।
ਪੈਸੇ ਕੱਢ ਲਏ,
ਆ ਆ ਲਿਖਿਆ ਵੀ ਹੋਇਆ ਉੱਤੇ ਵੀ ਜੇ ਕੀ ਲਿਖਿਆ ਜੀ?
ਆਹ ਦੇਖ ਲਓ, ਆਹ ਨਾਂ ਵੀ ਲਿਖਿਆ ਆ ਬਾਈ ਉੱਪਰ, ਵਿਜੇ ਹੁੰਜਨ, ਵਿਜੇ ਹੁੰਜਨ with family, with family.
With from
ਇਹਦੇ ਵਿੱਚ ਪੈਸੇ ਵੀ ਪਾ ਦਿੰਦੇ ਭਾਈ।
ਇਹਦੇ ਵਿੱਚ ਪੈਸੇ ਵੀ ਪਏ ਖਾਲੀ ਉਹ ਰੱਖ ਰੱਖਦੇ ਨੇ।
ਹੈ
ਤਾਂ ਹੋਰ ਦੇਖੋ ਅੰਕਲ ਕੀ ਬੋਲਣ, ਚੂੰਗੜੇ ਦੇਖ ਲਓ ਬਾਈ ਕਿੰਨੇ ਕੀ ਵਾ, ਦੇਖ ਲਓ। ਆਹ ਹਾਲਾਤ ਸਾਡੇ ਲੋਕਾਂ ਨੇ।
ਆ ਲਓ ਜੀ,
ਆਹ ਦੇਖ ਲਓ, ਆਹ
ਆ
ਆਹ ਦੇਖ ਲਓ,
ਆਪ ਛੱਡ ਲਾ, ਰੌਂਗ ਸਾਈਡ ਲਈ ਆਉਂਦਾ ਨਹੀਂ ਬਾਈ ਇੱਥੇ।
ਰੋਂਗ ਸਾਈਡ ਹੀ ਆਉਂਦਾ ਬਾਈ ਜੀ।
ਆਹ ਦੇਖ ਲਓ, ਕਿਹੜਾ ਪੁੱਛਦਾ ਇਹਨਾਂ ਨੂੰ ਇੱਥੇ?
ਇਹਨਾਂ 'ਚ ਦੇਖੋ ਤਾਂ
ਅੰਨੀ ਪੀਂਦੇ ਕੁੱਤੇ ਚੱਟਦੇ ਨੇ।
ਆਹ ਦੇਖ ਲਓ, ਲੈ ਪੈਸੇ ਕੱਢ ਲਏ ਤੇ ਆ ਲਓ।
ਬਾਕੀ ਆਹ ਦੇਖ ਲਓ ਬਾਈ ਕੀ ਕੁਛ ਨਿਕਲਦਾ, ਪੈਸੇ ਕੱਢ ਲਏ।
ਇਹ ਲੋਕ ਇਹਨੂੰ ਨਹਿਰ ਸੰਭੂਗੀ ਜਾਂ ਲੋਕ ਸੰਭਣਗੇ?
ਆਹ ਦੇਖ ਲਓ,
ਨਹਿਰ 'ਚ ਬਾਈ ਜੀ ਸਿੱਟ ਕੇ ਵੀ।
ਹੈਂ? ਹੁਣ ਇਹਨੂੰ ਲੋਕ ਸੰਭਣਗੇ ਤੁਹਾਡੇ ਇਹ ਜਿਹੜਾ ਸੁੱਟਿਆ ਹੋਇਆ ਹੈ।
ਅੰਬੇ ਮਾਜਰਾ ਸਾਹਿਬ, ਹੋਰ ਦੇਖੋ, ਮਾਰੋ ਹੱਥ, ਕੀ ਆ?
ਆਹ ਦੇਖ ਲਓ ਬਾਈ, ਪੈਸੇ ਪੁਰਾਣੇ ਕਾਰਡ ਤੇ। ਬਾਕੀ ਆ ਰੌਂਗ ਸਾਈਡ ਜਿਹੜੇ ਆ ਰਹੇ ਨੇ, ਆਹ ਦੇਖ ਲਓ,
ਆ ਲਓ ਜੀ, ਆ ਇੱਕ ਹੋਰ ਨਿਕਲਿਆ, ਦੇਖ।
ਇੱਧਰ
ਆਹ ਦੇਖ ਲਓ,
ਆ ਲਓ ਜੀ, ਸਾਹਿਬ ਸ੍ਰੀ ਗੁਰੂ
ਹਲੋ, ਆਹ ਲੈ,
ਆਹ ਦੇਖ ਲਓ ਜੀ, ਸਾਡੇ ਗੁਰੂ ਦਸੇ ਦਸੇ ਗੁਰੂ ਦੀ ਫੋਟੋ ਬਾਈ, ਸਾਡੇ ਦਸਾਂ ਗੁਰੂਆਂ ਦੀਆਂ।
ਨਾਨਕ ਦੇਵ ਜੀ ਦਸੇ ਗੁਰੂਆਂ ਸਹਿਤ ਆ ਜੀ।
ਆਹ ਲੋਕ ਸਾਡੇ ਬੇਅਦਬੀਆਂ ਕਰਦੇ ਨੇ ਬਾਈ,
ਆ ਬਾਈ ਲਓ,
ਦੇਖ ਲਓ ਜੀ। ਸਰਹੰਦ ਨਹਿਰ ਦੀਆਂ ਲਾਈਵ ਤਸਵੀਰਾਂ ਨੇ ਬਾਈ ਜੀ ਇਹ, ਆਹ ਦੇਖ ਸਕਦੇ ਹੋ ਤੁਸੀਂ। ਕੀ ਕਰੀਏ ਯਾਰ ਇਹਨਾਂ ਲੋਕਾਂ ਦਾ, ਦੇਖ ਲਓ।
ਵੀਰੇ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਆਪਣੇ ਸੰਬੰਧਿਤ ਪ੍ਰਸ਼ਾਸਨ ਅਧਿਕਾਰੀ ਜੋ ਵੀ
ਤੇ ਹੋਰ ਦੇਖ ਲਓ ਜੀ ਕੀ ਕੁਛ ਨਿਕਲਦਾ। ਆਹ ਦੇਖੀ ਜਾਇਓ ਬਾਈ ਤੇ ਸ਼ੇਅਰ ਜ਼ਰੂਰ
ਆਹ
ਵੀ
ਵੀਡੀਓ ਪਹੁੰਚ ਗਈ
ਸੈਂਟ ਵੀ,
ਇਹ ਚੀਜ਼ ਤੇ ਆਪਾਂ ਧਿਆਨ
ਆਈ।
ਅੱਛਾ ਆਹ ਸੈਂਟ ਵੀ ਛਿੜਕਿਆ ਗਿਆ ਜਦੋਂ ਪੂਜਾ ਕਰਦੇ ਹੋਣਗੇ।
ਦਈਏ
ਹੈ ਜਦੋਂ ਪੂਜਾ ਕਰਦੇ ਹੋਣਗੇ ਆਹ ਸੈਂਟ ਵੀ ਛਿੜਕਿਆ ਹੋਣਾ। ਆਹ
ਜੀ।
ਵੀਰੇ, ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਵੀਡੀਓ ਨੂੰ। ਆਹ ਲਓ ਜੀ,
ਬਾਕੀ ਆਹ ਦੇਖ ਲਓ ਬਾਈ, ਨਿਕਲਦੀਆਂ ਚੁੰਨੀਆਂ ਲੈ, ਆਹ ਦੇਖ ਲਓ ਬਾਈ, ਲਓ ਚਲੋ ਆਹ ਦੇਖ ਸਕਦੇ ਹੋ ਸਰਹੰਦ ਨੇ।
ਆਪਾਂ ਆਪਾਂ ਥੋੜੇ ਘੁੰਮ ਜੀਏ, ਇੱਧਰ ਜੀਏ।
ਆਹ ਦੇਖ ਇੱਧਰ ਥੋੜੀ ਰੋਸ਼ਨੀ ਪੈਂਦੀ ਜੀ ਬਾਈ, ਤਾਂ ਤੁਹਾਨੂੰ ਦਿਖਾਉਂਦੇ
ਆਹ ਲਓ ਜੀ, ਬਿੰਦੀਆਂ ਵੀ ਨਿਕਲ ਆਈਆਂ।
ਦੀਆਂ ਆ ਗਈਆਂ ਜੀ।
ਵੀ। ਆਹ ਦੇਖ ਲਓ ਥੈਲਾ ਬੜਾ ਬਾਈ ਆ ਭਰਿਆ ਹੋਇਆ ਆ।
ਅਸੀਂ ਡਾਇਰੈਕਸ਼ਨ ਬਦਲ ਤਾਂ ਕਰਕੇ ਤੁਹਾਨੂੰ ਦੀਂਦਾ ਰਹੇ ਤਾਂ।
ਹੁਣ ਨਿਕਲੂ ਦੇਖੋ ਇਹਦੇ ਵਿੱਚੋਂ,
ਆਹ ਲਓ ਜੀ,
ਆ ਪੱਟ ਕੇ ਸਿੱਖ ਬੰਦਾ ਕੋਈ, ਕੋਈ ਸਰਦਾਰ ਬੰਦਾ ਕੋਈ।
ਆਹ ਦੇਖ ਲਓ ਬਾਈ, ਆਹ ਆਹ ਸਰਦਾਰ ਬੰਦੇ ਦਾ ਹੀ ਕੰਮ ਆ ਬਾਈ, ਆਹ ਪਟਕਾ ਇਹ, ਆਹ ਦੇਖ ਲਓ।
ਇਹ
ਆਹ ਲਓ ਜੀ,
ਬਾਕੀ ਹੋਰ ਦੇਖ ਲਓ ਕੀ ਕੁਝ ਨਿਕਲਦਾ, ਆਹ ਦੇਖ ਲਓ ਬਾਈ, ਆਹ ਹਾਲਾਤ ਸਾਡੇ ਲੋਕਾਂ ਦੇ ਨੇ।
ਇਹ ਕੀ ਚੀਜ਼ ਆ ਇਹਦਾ? ਇਹ ਹੈ ਇਹ
ਆਹ ਦੇਖ ਲਓ
ਇਹ
ਕੱਪੜਾ
ਇਹ ਕੀ ਚੀਜ਼ ਆ।
ਪੰਡ ਪੰਡਤ ਜੀ ਨੇ ਉਹਦੇ ਤੇ ਰੱਖਿਆ ਹੋਣਾ, ਇਹ ਆ ਚੌਰਸ ਬਣਾਇਆ ਆ।
ਕਾਗਜ਼ ਨੂੰ ਲਾਇਆ ਹੋਇਆ ਇਹ ਹੈ ਹੈ ਤੇ ਆਹ ਕਲਗੀ ਆ, ਇਹ ਕਲਗੀ ਆ, ਇਹ ਆਹ ਕੀ ਚੀਜ਼ ਆ?
ਹਾਂ ਉਹ ਤੇ ਰੱਖਿਆ ਹੋਊਗਾ ਅੰਕਲ ਇਹ। ਤੇ ਬਾਕੀ ਆਹ ਦੇਖ ਲਓ,
ਲੈ ਚਲੋ ਤੇ
ਹਾਂ ਬੜਾ ਲਫਾਫਾ ਬਾਈ, ਬੜਾ ਇਹ ਤਾਂ ਦੇਖ ਲਓ, ਚੂੰਗੜੇ ਚਾਂਗੜੇ ਆ ਵਿੱਚ ਮਾਲਾ ਵੀ ਪਈ ਅੰਕਲ, ਆ ਦੇ ਆ ਮਾਲਾ ਦੇਖ ਲਓ ਬਾਈ।
ਆ ਲੈ ਹੁਣ ਜਿਹੜੇ ਹਾਂ ਲੈ
ਆ ਇਹ ਮਾਲਾ ਨਹੀਂ ਦੋਹੇ ਜੈ ਮਾਲਾ
ਜੈ ਮਾਲਾ
ਜੈ ਮਾਲਾ।
ਜਿਹੜੀ ਵਿਆਹ ਵੂਹ ਨੂੰ ਪਾਉਂਦੇ ਨੇ ਅੰਕਲ ਹਨਾ, ਉਹ ਆ ਦੇਖ ਲਓ, ਆਹ ਆਹੀ ਸੱਟ ਗਏ, ਆਹੀ ਚੀਜ਼ਾਂ ਸਾਂਭ ਸਕਦੇ ਬਾਈ ਇਹ।
ਅੰਬੇ ਮਾਜਰਾ ਸਾਹਿਬ, ਰੁਪਈਆ ਰੁਪਈਆ ਕੋਈ ਦੀਂਦਾ ਹੀ ਨਹੀਂ ਵਿੱਚ। ਰੁਪਈਏ ਪੰਡਤ ਜੀ ਲੈ ਗਏ, ਰੁਪਈਏ ਪੰਡਤ ਜੀ ਲੈ ਗਏ।
ਹੁਣ ਹੈ ਕੀ ਕਰੀਏ?
ਪੈਸਿਆਂ ਦੀ ਲੋੜ ਆ ਸਾਨੂੰ, ਪਰ ਆਹ ਚੀਜ਼ਾਂ ਦੀ ਲੋੜ
ਆਹ ਦੇਖ ਲਓ ਜੀ, ਆਹ ਲਓ,
ਹਾਂ ਦੇਖ ਲਓ।
ਹੈ।
ਆਹ ਦੇਖ ਲਓ, ਹਜੇ ਹੋਰ ਪਤਾ ਨਹੀਂ ਕੀ ਕੁਝ ਨਿਕਲਣਾ ਬਾਈ ਵਿੱਚੋਂ।
ਲਓ ਵੀਰੇ, ਸ਼ੇਅਰ ਜ਼ਰੂਰ ਕਰ ਦਿਓ ਵੀਰਾ ਬਣ ਕੇ।
ਦੇਖ ਲਓ ਕੀ ਕਰੀਏ ਯਾਰ ਲੋਕਾਂ ਦਾ, ਇਹਨਾਂ ਦਾ ਇਹਨਾਂ ਦਾ ਹੱਲ ਹੋ।
ਤੇ ਆਹ ਹਾਲਾਤ ਨੇ ਲੋਕਾਂ ਦੇ,
ਆਹ ਜਾਓ ਵੀ ਚੱਕੀ ਫਿਰਦੇ ਨੇ,
ਹੁਣ ਆਹ ਜਿਹੜੇ ਦੀਵੇ ਨੇ, ਇਹ ਦੀਵੇ ਧੋ ਕੇ ਅਗਲੇ ਸਾਲ ਕੰਮ ਆ ਜਾਣ,
ਮਾਨਸਿਕਤਾ ਦੇ ਨਾਲ ਭਰੇ ਪਏ ਨੇ
ਵਰਤ ਸਕਦੇ ਨੇ,
ਜੀ।
ਵਰਤ ਸਕਦੇ।
ਵਰਤ ਸਕਦੇ।
ਤੇ ਆ ਲਓ
ਆਹ ਦੇਖੀ ਜਾਓ ਬਾਈ ਕੀ ਕੁਝ ਨਿਕਲਦਾ, ਕੀ ਕਰੀਏ ਯਾਰ। ਆਹ ਦੇਖ ਲਓ ਬਾਈ, ਇਹਦੇ ਵਿੱਚ ਉਹ ਉਹ ਰੰਗ ਆ ਅੰਕਲ
ਹਲਦੀ ਆ ਇਹ,
ਇਹ ਜੜੀ ਬੂਟੀ ਕੀ ਆ?
ਜਿਹੜੀ। ਹਾਂ
ਦੇਖਿਓ, ਜੜੀ ਬੂਟੀਆਂ ਵੀ ਨੇ ਤਾਂ। ਦੇਖੋ ਜੀ, ਦੇਖੋ, ਹੋਰ ਦਿਖਾਉਣਾ ਤੁਹਾਨੂੰ ਚੁਗ।
ਆਹ ਦੇਖ ਸਕਦੇ ਹੋ ਬਾਈ, ਆਹ ਦੇਖ ਲਓ ਬਾਈ, ਆਹ ਫਲ ਫਰੂਟ
ਆਹ ਲਓ ਜੀ, ਫਰੂਟ ਦੇਖੋ,
ਆ ਫਰੂਟ ਗਾਲਤਾ।
ਸਰਹੰਦ ਨਹਿਰ ਆ ਬਾਈ, ਆਹ ਦੇਖ ਲਓ,
ਖੋਪਾ ਫਰੂਟ, ਇਹਨੂੰ ਪਾ ਦਿਓ ਜਾਨਵਰਾਂ ਨੂੰ।
ਹਾਂ
ਆਹ ਆਹ ਦੇਖ ਲਓ ਬਾਈ, ਆਹ
ਨਹੀਂ, ਆਪਾਂ ਨੇ ਨਹੀਂ ਸੁੱਟਣਾ ਪਾਣੀ ਦੇ ਵਿੱਚ ਕੋਈ ਤੇ
ਅੱਛਾ ਜੀ,
ਆਹ ਦੇਖ ਲਓ, ਲੈ
ਗਾਲਤਾ ਕਿਸੇ ਗਰੀਬ ਨੂੰ ਨਹੀਂ ਦਿੱਤਾ ਹੈ ਜੀ, ਕਿਸੇ ਗਰੀਬ
ਨਾ ਨਾ ਵੀ ਇੱਧਰ ਬਾਹਰ ਖਾ ਲੈਣ, ਖਾ ਲੂਗਾ, ਬਾਹਰ ਕੱਢ ਦੋ।
ਬਾਹਰੇ ਰੱਖ ਲਓ ਜੀ,
ਨੂੰ ਨਹੀਂ ਦਿੱਤਾ ਹੈਗਾ।
ਹਾਂਜੀ,
ਜਾਨਵਰ
ਪਾਣੀ ਤੇ ਨਹੀਂ ਸੁੱਟਣਾ ਇਹ ਆਪਾਂ। ਲੈ
ਲਓ ਜੀ ਕੁੰਡੀ।
ਚੂੰਗੜੇ ਆ ਦੇਖ ਲਓ ਬਾਈ,
ਆਹਦੇ ਪਾਣੀ ਪਾ ਕੇ ਰੱਖਿਆ ਕਰਾਂਗੇ, ਆਪ ਹੀ ਲੈ ਜਾਂਗੇ,
ਹਾਂ, ਇਹ ਪਾਣੀ ਪਾ ਕੇ ਰੱਖਿਆ ਕਰਾਂਗੇ।
ਆਹ ਵੀ ਲੈ ਜਾਂਗੇ।
ਬਿਲਕੁਲ ਜੀ,
ਹੈਨਾ।
ਹਾਂ ਹਾਂ ਜਾਨਵਰ ਪਾਣੀ ਪੀਣਗੇ ਇਹਦੇ ਵਿੱਚ।
ਬਿਲਕੁਲ ਬਿਲਕੁਲ। ਭਾਈ ਜਿਹੜਾ ਸਿੱਟ ਕੇ ਗਿਆ ਉਹਦੇ ਤੱਕ ਵੀਡੀਓ ਪਹੁੰਚ ਜਾਵੇ, ਉਹਦੀ ਵੀ ਬੱਤੀ ਜਗ ਜਾਵੇ।
ਆਹ ਦੇਖ ਲਓ ਬਾਈ,
ਇਹਦੇ ਚ ਪਾਣੀ ਉਹ ਪਾ ਕੇ ਰੱਖ ਦਿਆ ਕਰਦਾ ਜਾਨਵਰਾਂ ਨੂੰ, ਜਾਉ ਨੇ ਜਾਉ ਜਾਨਵਰਾਂ ਨੂੰ ਕਿਤੇ ਪਾ ਦਿੰਦਾ।
ਪਤਾ ਨਹੀਂ ਇਹ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਬਾਈ ਅੱਜ ਇਹ ਕੰਮ ਕਰਦੇ ਨੂੰ ਹਨਾ। ਬੜਾ ਪੰਡ ਜਿਹਨੂੰ ਪੰਡ ਕਹਿੰਦੇ ਨੇ ਬਾਈ ਪੰਜਾਬੀ ਚ, ਉਹ ਭਰ ਕੇ ਰੱਖ ਕੇ ਗਿਆ ਕੋਈ, ਪਤਾ ਨਹੀਂ ਕਿਹੜਾ ਸੱਜਣ ਹੋਊਗਾ।
ਆ ਲਓ, ਹੋਰ ਪਤਾ ਨਹੀਂ ਕੀ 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 ਨਿਕਲਣਾ ਵਿੱਚ।
ਦੇਖ ਲਓ ਬਾਈ,
ਆ ਲਓ,
ਇਹ ਸਿੱਟਣ ਆਏ ਸੀ ਨਹਿਰ ਦੇ ਵਿੱਚ ਇਹ ਗੰਦਗੀ, ਆਹ ਗੰਦਗੀ ਜਿਨ੍ਹਾਂ ਨੂੰ ਕਹਿੰਦੇ ਨੇ ਅਸੀਂ ਮੱਛੀਆਂ ਵਾਸਤੇ ਪਾਉਣ ਆਏ ਆ ਜੀ, ਉਹ ਮੱਛੀਆਂ ਤੇ ਚੀਜ਼ਾਂ ਨਾਲ ਬਿਮਾਰ ਹੋ ਜਾਣਗੀਆਂ ਤੁਹਾਡੀਆਂ।
ਆਹ ਦੇਖ ਲਓ, ਆਹ ਗੰਦਗੀ ਆਹ ਸੁੱਟਦੇ ਨੇ ਬਾਈ, ਇਹ ਬਿਮਾਰ ਹੋ ਜਾਣਗੀਆਂ।
ਹੈ ਆ ਉੱਲੀ ਲੱਗੀ ਪਈ ਆ, ਕੜਾਹ ਪ੍ਰਸ਼ਾਦ, ਪਤਾ ਨਹੀਂ ਕੀ ਚੀਜ਼ ਆ ਇਹ ਹੈ।
ਤੁਸੀਂ ਦੇਖ ਰਹੇ ਹੋ P T News Punjab ਚੈਨਲ ਤੇ ਤੁਸੀਂ ਇਸ ਟਾਈਮ ਲਾਈਵ ਤਸਵੀਰਾਂ ਦੇਖ ਰਹੇ ਹੋ ਸਰਹੰਦ ਵਾਲੀ ਨਹਿਰ ਤੋਂ।
ਆਹ ਦੇਖ ਲਓ ਬਾਈ, ਇਹਦੇ ਵਿੱਚੋਂ ਪਤਾ ਨਹੀਂ ਕੀ ਨਿਕਲੂਗਾ। ਜੋ ਇਹਦੇ ਵਿੱਚ ਉਂਗੜੇ ਨੇ ਅੰਕਲ ਹਨਾ, ਇਹ ਕਾਰਡ ਆ ਵਿਆਹ
ਪੈਸਾ ਇੱਥੇ ਹੈ,
ਸਾਡੇ ਚੈਨਲ ਨਾਲ ਜੁੜੇ ਰਹਿਣ
ਦਾ, ਵਿਆਹ ਦਾ ਕਾਰਡ
ਪੈਸਾ ਇੱਕ ਨਹੀਂ
ਲਈ
ਹੋਊਗਾ, ਪੈਸੇ ਪਾਉਣੇ ਵਾਲਾ,
ਹੈਗਾ।
ਸਬਸਕ੍ਰਾਈਬ ਜ਼ਰੂਰ ਕਰ ਲਿਓ।
ਪੈਸੇ ਪਾਉਣੇ ਵਾਲਾ।
ਤਾਂ ਸਾਡੇ ਬਾਈ ਲੋਕਾਂ ਨੂੰ ਉਹਨਾਂ ਨੂੰ ਅਕਲ ਪਾਈ ਕਦੋਂ ਸਮਝੋ ਬਾਹਰ।
ਲੈ
ਆਹ ਵੀ ਦੇਖ ਲਓ ਬਾਈ, ਆਹ ਸੁਆ ਆਹ ਵਿੱਚ ਇਹਦੇ ਇਹ ਸੁਆ ਹੈ ਚ
ਨੇ ਇਹ ਕੰਮ ਕੀਤਾ, ਮੈਂ ਕਹੂੰਗਾ ਜਿਹੜੇ ਕੰਜਰ ਨੇ ਕੀਤਾ, ਕੱਖ ਨਾ ਰਹੇ ਉਸ ਬੰਦੇ ਦਾ।
ਹੈ।
ਜੇ ਘਰੇ ਆਪਣੇ ਉਹ ਅਗਨੀ ਭੇਟ ਵੀ ਕਰ ਸਕਦਾ ਸੀ, ਉਹ ਕੁੱਤੇ ਦੇ ਘਰੇ ਇੱਕ ਤੀਲੀ ਨਹੀਂ ਸੀ।
ਬਿਲਕੁਲ ਜੀ,
ਆ ਪਾਣੀ ਨੂੰ ਗੰਦਾ ਕਰਨਾ ਆਇਆ ਸੀਗਾ ਇੱਥੇ, ਆ ਲੋਕਾਂ ਦੇ ਗਲ ਪਾਉਣਾ ਇਸ ਜ਼ਮਾਨੇ, ਔਰ ਪੈਸੇ ਕੱਢ ਕੇ ਕਾਰਡਾਂ ਦੇ ਵਿੱਚੋਂ ਯਾਰ ਤੁਸੀਂ ਆਹ ਕੰਮ ਕਰਤਾ ਯਾਰ। ਲੋਕ ਕਹਿੰਦੇ ਨੇ ਪਾਣੀ ਪੀਂਦੇ ਨੇ, ਇਹ ਪਾਣੀ ਪੀਂਦੇ ਨੇ ਲੋਕ, ਉਹਨਾਂ ਨੂੰ ਪੁੱਛੋ ਜਾ ਕੇ ਜਿਹੜੇ ਜਿਨ੍ਹਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ।
ਨਹੀਂ ਮਿਲਦਾ
ਤੇ ਇਹ ਪਾਣੀ ਆਪਾਂ ਨੂੰ ਪੀਣਾ ਪੈਣਾ, ਪ੍ਰੋਜੈਕਟ ਆ ਗਿਆ ਜੇ ਹਜੇ ਵੀ ਨਹੀਂ ਬੰਦੇ ਬਣੇ।
ਪੈਣ। ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਐਡਾ ਬੁਰਾ ਹਾਲ ਆ ਲੋਕਾਂ ਦਾ, ਸਮਝੇ ਨਹੀਂ ਰਹੇ ਯਾਰ।
ਆਹ ਕੀ ਆਉਂਦਾ
ਤਾਂ ਰੋਂਗ ਸਾਈਡ ਆ ਰਹੇ ਨੇ ਬੰਦੇ, ਤਾਂ ਦੇਖ
ਹੁੱਟਰ ਹੁੱਟਰ ਮਾਰਦਾ ਆਉਂਦਾ।
ਤੇ ਆਹ ਦੇਖ ਲਓ ਹੁਣ ਤੁਸੀਂ
ਸਕਦੇ ਹੋ ਬਾਈ। ਤਾਂ ਇਹਨਾਂ ਲੋਕਾਂ ਨੂੰ ਕੀ ਕਹੇਂਗੇ?
ਤੇਰਾਂ ਟ੍ਰਿਪਲ ਜ਼ੀਰੋ ਪੰਜ
ਕੁੱਤੇ ਨੇ ਇੱਥੇ।
ਆਹ ਦੇਖ ਲਓ ਬਾਈ, ਆਹ ਨਿਕਲ ਗਿਆ।
ਆਹ ਜਿਹੜਾ ਸਾਈਕਲ ਤੇ ਆ ਰਿਹਾ ਸੀਗਾ, ਇਹਨੂੰ ਤਾਂ ਵਿਚਾਰੇ ਨੂੰ ਸਿਆਣੇ ਨੂੰ ਥੱਲੇ ਦੇ ਲੈਣਾ ਸੀਗਾ,
ਪੀ ਬੀ ਤੇਰਾਂ ਬੀ ਐਲ ਟ੍ਰਿਪਲ ਜ਼ੀਰੋ ਪੰਜ। ਹਾਂਜੀ, ਆਹ ਦੇਖੋ
ਬਿਲਕੁਲ ਬਿਲਕੁਲ, ਦੇਖ ਲਓ,
ਨਿਗਾਹ ਵੀ ਘੱਟ ਹੋ ਸਕਦੀ। ਇਹ ਇੱਥੇ ਬਸ ਜਿੰਨਾ ਕਹਿੰਦੇ ਨਾ ਪੜ੍ਹਿਆ ਲਿਖਿਆ ਸਮਾਜ, ਉਨਾ ਹੀ ਮੂਰਖ ਆ।
ਉਹ ਨਹੀਂ ਮੂਰਖ।
ਤੇ ਲੋ ਬਾਈ ਜੀ, ਆਹ ਨਹਿਰ ਆ ਜਾਂਦੀ ਆ।
ਆਹ ਲੈ,
ਇਹਦੇ ਵਿੱਚ ਕੀ ਅੰਕਲ?
ਉਹ ਦੀਵਾਲੀ ਨੂੰ ਲਾਉਂਦੇ ਹੁੰਦੇ, ਦੀਵਾਲੀ ਨੂੰ ਡੈਕੋਰੇਸ਼ਨ ਆਉਂਦੇ ਨੇ, ਡੈਕੋਰੇਸ਼ਨ ਵਾਲਾ ਸਮਾਨ ਆ।
ਤੇ
ਹੁਣ ਇਹਨੂੰ ਅਸੀਂ ਅਗਨੀ ਭੇਟ ਕਰਾਂਗੇ।
ਅੱਛਾ, ਇਹ ਕਾਦੀ ਕਾਦੀ ਫੋਟੋ ਨਿਕਲੇ ਜੀ?
ਤੇ ਇਹ ਲక్ష్ਮੀ ਦੀ ਆ ਜੀ, ਡੈਕੋਰੇਸ਼ਨ ਵਾਲਾ ਸਮਾਨ ਆ।
ਦਿਖਾਇਓ ਦਿਖਾਇਓ
ਪਰ ਇਹ ਲੋਕਾਂ ਨੇ ਨਾ ਇੰਨੀ, ਇਸੇ ਕਰਕੇ ਸਾਡੇ ਬੁਰੇ ਹਾਲ ਨੇ, ਇਸੇ ਕਰਕੇ ਸਾਡੇ ਬੁਰੇ, ਜਦ ਅਸੀਂ ਭਗਵਾਨ ਨੂੰ, ਗੁਰੂਆਂ ਨੂੰ ਗੁਰੂ ਨਹੀਂ ਮੰਨਦੇ ਭਗਵਾਨ।
ਜੀ। ਧਰਮ ਦੇ ਰਾਖਿਆਂ ਨੂੰ ਕੀ ਸੁਨੇਹਾ ਤੁਹਾਡਾ?
ਮੈਂ ਸ਼ਿਵ ਸੈਨਾ ਵਾਲਿਆਂ ਨੂੰ ਕਹਿੰਦਾ, ਜਿਹੜੇ ਇਹ ਗਾਣ ਵਾਲਿਆਂ ਨੂੰ ਘੇਰ ਲੈਂਦੇ ਨੇ, ਜਿਨ੍ਹਾਂ ਨੂੰ ਬਲੈਕਮੇਲ ਆ ਇੱਥੇ ਕਰੋ ਜੇ ਕਰਨਾ, ਜਿਹੜੇ ਤੁਹਾਡੇ ਪੂਜਾ ਦੇ ਨਾਂ ਜਾਂ ਹੋਰ ਜਿਹੜੇ ਪਾਣੀ ਦੇ ਵਿੱਚ ਸਿੱਟੇ ਆ ਸਮੱਗਰੀਆਂ, ਉਹਨਾਂ ਦੇ ਉੱਤੇ ਕਾਰਵਾਈਆਂ ਕਰਾਓ। ਸ਼ਰਾਬਾਂ ਪੀ ਕੇ ਆਉਂਦੇ ਨੇ, ਸ਼ਰਾਬ ਪੀ ਕੇ ਜਿਹੜਾ ਪਾਣੀ ਦੇ ਵਿੱਚ ਬਹਾਉਣ ਆਉਂਦੇ ਨੇ ਤੁਹਾਡੀਆਂ ਮੂਰਤੀਆਂ ਤੇ ਉਹਨਾਂ ਸ਼ਰਾਬ ਨਸ਼ੇ ਕਰੇ ਹੁੰਦੇ ਨੇ।
ਹੋਰ ਦੇਖੀਏ ਆਪਾਂ ਕੀ ਕੀ ਨਿਕਲਦਾ, ਹੋਰ
ਆਜੋ ਸਰਦਾਰ ਸਾਹਿਬ, ਚੰਗਾ ਹੀ ਕੰਮ ਆ।
ਹੋਰ ਕੀ ਦੇਖੀਏ ਆਪਾਂ।
ਆਜੋ ਇੱਧਰ ਆਜੋ, ਉਧਰ ਆ ਜਾ ਬਾਬਾ ਜੀ, ਉਧਰ ਨਿਕਲ ਜਾਓ।
ਤੇ ਇੱਧਰ ਆ ਜਾ, ਇੱਧਰ ਆ ਜਾਓ, ਇੱਧਰ।
ਨਿਤਨੇਮ ਚੱਕ ਕੇ ਉੱਪਰ ਰੱਖ
ਇਹਦੇ ਵਿੱਚੋਂ ਆਪਣਾ ਸਿੱਖ ਧਰਮ ਦਾ ਵੀ ਸਮਾਨ ਬਹੁਤ ਮਿਲਿਆ, ਤੁਹਾਨੂੰ ਦਿਖਾਉਣਾ ਮੈਂ। ਤੇ ਕੀ ਕਹਿਣਾ ਤੁਹਾਡਾ ਉਹ ਤੇ ਪੁੱਛੋ ਸਰਦਾਰ ਸਾਹਿਬ ਨੂੰ।
ਕੀ ਕਹੋਗੇ ਤੁਸੀਂ? ਗੁਰੂ ਮਹਾਰਾਜ ਦੇ ਦਸੇ ਪਾਤਸ਼ਾਹੀਆਂ ਦੇ ਸਰੂਪ ਨੇ ਤੇ ਆਪਣੇ ਕ੍ਰਿਸ਼ਨ ਕ੍ਰਿਸ਼ਨ ਭਗਵਾਨ ਜੀ ਦਾ
ਆਹ ਦਿਖਾ ਦਿਓ ਅੰਕਲ ਪਹਿਲਾਂ, ਆਹ ਦੇਖ ਲਓ, ਆਹ ਕੁਛ ਮਿਲਿਆ ਜੀ।
ਆਹ ਗਿਰਿਆ ਹੋਇਆ ਸੀਗਾ ਜੀ,
ਤਾਂ ਬੇਅਬਦੀਆਂ ਕਰਦੇ ਲੋਕ ਸਾਡੇ, ਆ ਦੇਖ ਲਓ, ਕੀ ਕਹੀਏ ਇਹਨਾਂ ਲੋਕਾਂ ਨੂੰ ਬਾਈ।
ਆਹ ਕੁਛ ਮਿਲਿਆ, ਕੀ ਕਹਿਣਾ ਚਾਹੋਗੇ?
ਨਾ ਜੀ, ਗਲਤ ਹੈ ਜੀ ਇਹ ਤਾਂ।
ਗਲਤ ਬਹੁਤ
ਗਲਤ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਆ ਲਓ, ਆਹ ਤੁਸੀਂ ਫੜ ਲਓ।
ਹਾਂ ਦੇਖ ਲਓ ਜੀ।
ਸੋ ਮੰਡੀ ਗੋਬਿੰਦਗੜ੍ਹ ਸਰਹੰਦ ਵਾਲੀ ਨਹਿਰ ਕਹਿੰਦੇ ਆ ਜਿਹਨੂੰ, ਉੱਥੋਂ ਦੀਆਂ ਤਸਵੀਰਾਂ ਨੇ। ਸਾਡੇ ਨਾਲ ਮਲਕੀਤ ਸਿੰਘ ਅੰਬੇ ਮਾਜਰਾ ਤੇ ਇਹ ਰਾਹ ਜਾਂਦੇ ਵੀਰ ਰੁਕੇ ਸੀਗੇ। ਕੀ ਨਾਮ ਆ ਜੀ ਤੁਹਾਡਾ?
ਲੋਕ ਕਰਦੇ ਨੇ ਬਾਈ, ਆਹ ਦੇਖ ਲਓ, ਆਹ ਕੂੜੇ ਦਾ ਢੇਰ, ਆਹ ਦੇਖ ਲਓ,
ਕਿਹੜੀ ਜਗ੍ਹਾ ਤੋਂ? ਸਾਨੀਪੁਰ ਰੋਡ ਤੋਂ ਜੀ। ਸਾਨੀਪੁਰ ਰੋਡ ਤੋਂ। ਇਹ ਜਿਹੜਾ ਉਰੇ ਸਿੱਟਦੇ ਨੇ, ਆਮ ਤੁਸੀਂ ਦੇਖਦੇ ਹੋਵੋਗੇ ਕੀ ਚੱਲਦਾ ਰਹਿੰਦਾ ਇਹ ਸਿੱਟ ਸਟਈਆ ਨਹਿਰ 'ਚ।
ਆਹ ਦੇਖ ਲਓ ਬਾਈ ਜੀ, ਆਹ ਕੁਛ ਸਾਡੇ ਲੋਕ ਕਰਦੇ ਨੇ।
ਚੱਲਦੇ ਰਹਿੰਦੇ ਕਹਾਂ ਜੀ।
ਆਹ ਸਰਹੰਦ ਨਹਿਰ ਆ ਤੇ ਆਹ ਦੇਖ ਲਓ ਬਾਈ ਕਿ ਜਿਹਨੂੰ
ਜੀ
ਗਲਤ ਹੈ
ਪੰਜ ਕਹਿੰਦੇ ਆ ਬੜੀ
ਕੀ ਮੰਨੋਗੇ ਇਹ?
ਜੀ, ਗਲਤ ਹੈ, ਇਹ ਨਹੀਂ ਕਰਨਾ ਚਾਹੀਦਾ।
ਕੀ ਕੁਛ ਨਿਕਲਦਾ। ਤਾਂ ਦੇਖ ਲਓ ਮਹਾਰਾਜ ਦੇ ਦਸੇ ਗੁਰੂਆਂ ਦੀਆਂ
ਜੀ ਜੀ ਹੋਰ
ਆਹ ਦੇਖ,
ਫੋਟੋਆਂ
ਤਾਂ
ਨਾ ਜੀ, ਇਹ ਤਾਂ ਗਲਤ ਹੈ ਜੀ, ਗਲਤ
ਤੇ ਆਹ ਦੇਖ ਲਓ ਜੀ ਮੂਰਤਾਂ।
ਜੀ ਜੀ
ਤਾਂ ਦੇਖ ਲਓ ਬਾਈ ਜੀ, ਕੀ ਕਹਿਣਾ ਇਹਦੇ ਬਾਰੇ, ਕਦੋਂ ਸਾਡੇ ਲੋਕ ਸਮਝਣਗੇ ਬਾਈ?
ਨਾ ਜੀ, ਬਹੁਤ ਗਲਤ ਹੈ। ਹਾਂ ਨਾ ਜੀ, ਬਹੁਤ ਗਲਤ ਹੈ ਜੀ, ਇਸ ਤਰ੍ਹਾਂ ਨਹੀਂ ਕਰਨਾ।
ਹਾਂ ਬਹੁਤ ਗਲਤ ਆ।
ਇਹਨਾਂ ਨੂੰ ਕੀ ਕਰਨਾ ਚਾਹੀਦਾ
ਦੇਖ ਲਓ ਬਾਈ
ਨਹੀਂ, ਇਹਨਾਂ ਜੀ
ਸੀ ਸਰੂਪਾਂ ਨੂੰ?
ਅਗਲੀ
ਸੰਸਕਾਰ ਕਰੋ ਇਹਨਾਂ ਦਾ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਦੇਖੋ ਜਿਹੜੀ ਚੀਜ਼ ਹੈ, ਇਹ ਇੱਥੇ ਰਸਤਿਆਂ 'ਚ ਰੋਲ ਰਹੇ ਨੇ ਤੇ ਹਾਂ ਜੀ, ਸਾਡਾ ਤਾਂ ਇਹ 'ਚ ਬੇਸਤਕਾਰੀ ਚੀਜ਼ ਹੋਊਗੀ ਜੀ ਇਹ।
ਤਾਂ ਦੇਖ ਲਓ ਬਾਈ, ਤਾਂ ਕੀ ਕਰੀਏ ਬਾਈ, ਕੀ ਕਹਿਣਾ ਬਾਈ ਲੋਕਾਂ ਨੇ, ਇਹ ਜਿਹੇ ਲੋਕਾਂ ਨੂੰ ਜਿਹੜੇ ਅਜਿਹੀਆਂ ਘਟੀਆ ਕਰਤੂਤਾਂ ਕਰਦੇ ਨੇ।
ਇਹ ਨਾ ਜੀ, ਲੋਕਾਂ ਨੂੰ ਸਮਝਣਾ ਚਾਹੀਦਾ ਜੀ। ਹਾਂ ਜੀ,
ਆਹ ਦੇਖ ਲਓ ਬਾਈ ਜੀ, ਦਸਾਂ ਗੁਰੂਆਂ ਦੀਆਂ ਫੋਟੋਆਂ ਨੇ ਤੇ ਸਰਹੰਦ ਨਹਿਰ ਆ ਬਾਈ, ਆਹ ਦੇਖ ਲਓ ਤੇ ਆਹ ਦੇਖ ਲਓ ਕੀ ਹਾਲਾਤ ਨੇ ਬਾਈ ਇੱਥੇ।
ਹਾਂ।
ਆਹ ਕੋ ਸਾਡੇ ਲੋਕ ਇਹ ਕਰਕੇ ਜਾਂਦੇ ਨੇ ਤੇ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਬਾਈ ਇਹਦੇ ਵਿੱਚੋਂ ਕੀ ਕੁਝ
ਆ ਹੋਰ ਮਾਰਿਓ ਮਲਕੀਤ ਸਿੰਘ ਜੀ ਹੱਥ, ਕੀ ਨਿਕਲਦਾ ਵਿੱਚੋਂ?
ਮੈਨੂੰ ਦਿਓ, ਦੇਖਿਓ ਕੀ ਕੀ ਸਮਾਨ
ਨਿਕਲਦਾ। ਤਾਂ ਦੇਖ ਸਕਦੇ ਹੋ ਆਹ ਬਜ਼ੁਰਗ ਨਾਲ ਬਜ਼ੁਰਗ ਤੁਸੀਂ ਦਾ ਬੋਲ ਲਓ ਜੀ।
ਆ ਦੇਖਿਓ, ਕਰਿਓ ਮਾੜਾ ਜਿਹਾ, ਹੋਰ ਕੀ ਕੀ ਨਿਕਲਦਾ।
ਆਹ ਦੇਖ ਲਓ, ਆਹ ਚੂੰਗੜੇ ਪਤਾ ਨਹੀਂ ਵਿਆਹ ਵਾਲੇ ਕਿਹਦੇ ਸ਼ਗਨ ਪਾਉਂਦੇ ਹੁੰਦੇ ਆ ਬਾਈ, ਉਹ ਲਿਫਾਫੇ।
ਲਓ ਜੀ ਹਾਰ, ਜੈਮਾਲਾ, ਲੜੀਆਂ
ਤਾਂ ਦੇਖ ਲਓ, ਆਹ ਤੱਕ ਸਾਡੇ ਹੱਦਾਂ ਟੱਪੀ ਬੈਠੇ ਨੇ ਲੋਕ ਸਾਡੇ, ਉਹਨਾਂ ਨੂੰ ਗਾਲ ਨਿਕਲਦੀ ਆ
ਕੱਢ ਲਓ, ਕੱਢ ਲਓ ਲਿਫਾਫਾ ਬਾਹਰ ਕੱਢ
ਲੜੀਆਂ ਲਓ।
ਬਾਈ ਮੂੰਹ ਚੋਂ, ਫੇਰ ਅਗਲਾ ਕਹਿੰਦਾ ਆਹ ਦੇਖ ਲਓ ਬਾਈ, ਤੁਹਾਨੂੰ ਖੋਲ ਕੇ ਦਿਖਾਉਂਦੇ ਇਹਦੇ ਵਿੱਚੋਂ ਕੀ ਕੁਝ ਨਿਕਲਦਾ, ਦੇਖ ਲਓ।
ਹੈ। ਆਪ ਦੇਖੋ,
ਤਾਂ ਹੁਣ ਆਹ ਬਾਕੀ ਫੋਟੋਆਂ ਨੇ ਬਾਈ, ਦੇਖ ਲਓ।
ਬੜਾ ਦੁੱਖ ਲੱਗਿਆ।
ਬਹੁਤ ਦੁੱਖ ਹੁੰਦਾ ਬਾਪੂ ਜੀ। ਆਹ ਦੇਖ ਸਕਦੇ ਹੋ ਬਾਈ ਸਰਹੰਦ ਨਹਿਰ ਦੀਆਂ ਵੀਡੀਓ ਬਾਈ ਇਹ। ਤਾਂ ਬਾਕੀ ਆਪਣੇ ਰੋਂਗ ਸਾਈਡ ਆਉਂਦੇ ਨੇ,
ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸਾਹਮਣੇ ਇੱਕ ਸਿੱਟ ਰਿਹਾ ਬਾਈ ਜੀ, ਅੰਕਲ ਜੀ, ਉਹ ਸਾਹਮਣੇ ਉਹ ਗੱਡੀ ਵਾਲਾ ਕੀ ਜਾ ਰਿਹਾ ਦੇਖੋ, ਉਹ ਵੀ ਦੇਖ ਲਓ।
ਇਹ ਨਹਿਰ ਜਾਂਦੀ ਹੈ ਜੀ,
ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਰੇ ਭਰਾਵਾਂ ਨੂੰ, ਭਰਾ ਮੇਰੇ ਨਾਲ ਜੁੜੇ ਹੋਏ ਨੇ।
ਦੇਖੋ ਤਾਂ ਹੋਰ ਕੀ ਕੀ ਨਿਕਲਦਾ, ਕੁਛ ਡੂੰਘਾ ਜਿਹਾ ਹੱਥ ਮਾਰੋ।
ਆਹ ਰੁਕ ਜਾ,
ਆਜੋ ਆਜੋ ਨਾਲ ਆਜੋ।
ਦੇਖੋ ਵੀਰ ਹੋਰ ਸਿੱਟਣ ਆਇਆ ਸੀਗਾ ਤੇ
ਉਹਦਾ ਵਿੱਚੇ ਨਿਕਲ ਗਿਆ।
ਲਾਓ ਲਾਓ ਵੀਡੀਓ ਬਣਾਓ।
ਹਾਂ
ਪੀ ਬੀ ਦਸ ਸੀ ਜ਼ੈਡ।
ਤਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ ਸੀ ਬਾਈ, ਆ ਗੱਡੀ ਵਾਲੇ ਨੂੰ ਨਿਕਲ ਚੱਲਿਆ, ਉਹ ਭੱਜ ਗਿਆ, ਉਹ ਨੋ ਨਿਕਲ ਗਿਆ।
ਬਸ ਆ ਜਾਓ, ਬਸ ਆ ਜਾਓ।
ਰਹਿਣ ਦੋ ਵੀਰ, ਲੰਘ ਗਿਆ, ਲੰਘ ਗਿਆ।
ਤਾਂ ਦੇਖ ਲਓ ਨਿਕਲ ਗਿਆ, ਨਿਕਲ ਗਿਆ, ਉਹ ਭੱਜ ਗਿਆ।
ਆਹ ਦੇ ਲੋਕਾਂ ਨੂੰ ਕਹਿੰਦੇ ਪਤਾ ਤੁਹਾਡਾ ਸਮਾਂ ਕੀ ਕੀ ਹੋਣਾ, ਇੱਕ ਦੋ ਮਿੰਟ ਮੈਨੂੰ ਡਿਊਟੀ ਤੇ ਜਾਣਾ ਜੀ।
ਅੱਛਾ ਅੰਬੇ ਮਾਜਰਾ ਸਾਹਿਬ, ਲਿਫਾਫੇ 'ਚ ਹੋਰ ਕੁਛ
ਉਹਦੇ ਚ ਦੀਵੇ ਨੇ ਜੀ,
ਦੀਵੇ?
ਦੀਵੇ ਨੇ ਚੁੰਗੜੇ ਜੀ।
ਮਿੱਟੀ ਦੇ ਬਣੇ ਹੁੰਦੇ ਨੇ ਜਿਹਨਾਂ ਚੁੰਗੜੇ ਕਹਿ ਦਿੰਦੇ ਨੇ, ਉਹ ਤਾਂ ਅਗਲੇ ਸਾਲ ਵੀ ਕੰਮ ਆ ਜਾਂਦੇ ਨੇ ਧੋ ਕੇ।
ਜੀ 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 ਜੀ।
ਕਿਉਂ ਇੱਥੇ ਲਿਆਂਦੇ ਨੇ ਉਹ? ਜਾਂ ਕਿਤੇ ਇਹੋ ਜਿਹੀ ਜਗ੍ਹਾ ਰੱਖ ਕੇ ਉਹਨੂੰ ਮਿੱਟੀ ਦੁਬਾਰਾ ਬਣਾ ਦੇਣ।
ਕਿੰਨਾ ਬਾਈ ਇਹ ਕੰਮ
ਜਿਹੜੇ ਕਿਉਂ ਇਹ ਚੀਜ਼ਾਂ ਦੀ ਬੇਅਦਬੀ ਕਰਦੇ ਆ? ਕਿੰਨੀ ਪੂਜਾ ਕਰੀ ਹੋਣੀ ਆ ਇਹ, ਇਹਦਾ ਕਿੰਨੀਆਂ ਮੰਨਤਾਂ ਮੰਨੀਆਂ ਹੋਣ ਮੰਗੀਆਂ ਹੋਣਗੀਆਂ।
ਨਾ ਜੀ, ਨਾ ਜੀ, ਪੂਰਾ ਪਰਿਵਾਰ ਵਾਰਿਆ ਜੀ।
ਹਾਂ,
ਅੱਜ ਦੇ ਦਿਨਾਂ 'ਚ ਪਰਿਵਾਰ ਵਾਰਿਆ ਵਾ।
ਅੱਛਾ, ਅਸੀਂ ਆਪਾਂ ਇਹ ਕਹਿੰਦੇ ਆ ਵੀ ਕੋਈ ਜਿਸ ਤਰ੍ਹਾਂ
ਇਹ ਦੇਖੋ ਸਤਿਕਾਰ ਸਾਡਾ ਪੈਰਾਂ 'ਚ ਲਈ।
ਉਹਦੇ ਮਹੀਨੇ 'ਚ ਅੱਜ ਕੱਲ ਆਹ ਮਹੀਨੇ 'ਚ ਲੋਕ ਭੁੰਜੇ ਪੈਂਦੇ ਨੇ,
ਹਾਂ ਜੀ, ਇਹ ਲੋਕ ਸਹੀ ਗੱਲ ਹੈ।
ਹਾਂ
ਇਹਨਾਂ ਨੂੰ ਅਸੀਂ ਯਾਰ ਸਿੱਟਦਾ ਇੱਥੇ ਨਹਿਰ ਦੇ ਉੱਤੇ, ਨਾਲ ਕ੍ਰਿਸ਼ਨ ਜੀ ਲੈ
ਹਾਂ ਜੀ, ਬੇਅਦਬੀ ਹੈ ਜੀ, ਹਰੇਕ ਧਰਮ ਦੀ ਬੇਅਦਬੀ ਹੋ ਰਹੀ ਹੈ।
ਨਾਲ ਸਾਡੇ ਨਿਤਨੇਮ
ਹਾਲਾਤ ਦੇਖ ਸਕਦੇ ਹੋ,
ਉਹਦੇ ਚੋਂ ਕੋਈ ਐਡਰੈਸ ਲੱਭਿਆ ਵੀ ਜਿਵੇਂ ਉਹ ਵਿਜਨ ਲਿਖਿਆ ਹੋਇਆ ਸੀਗਾ।
ਆ। ਆਪਾਂ ਦੇਖਦੇ ਆ ਦੇਖਦੇ ਆ ਦੇਖਦੇ ਆ ਆਪਾਂ ਦੇਖਦੇ ਆ ਪ੍ਰੈਸ ਦੇਖਦੇ ਆ।
ਹਾਂਜੀ ਜੀ।
ਔਖਾ ਹੀ ਆ।
ਠੀਕ ਆ, ਠੀਕ ਆ ਜੀ।
ਧੰਨਵਾਦ ਜੀ, ਧੰਨਵਾਦ।
ਮਾੜਾ ਜਿਹਾ
ਨੰਬਰ
ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਪਵਿੱਤਰ ਜਲ ਨਹਿਰ ਸਰਹੰਦ ਵਾਲੀ, ਇਹ ਪਵਿੱਤਰ ਜਲ ਹੈ ਜੀ ਭਾਖੜਾ ਨਹਿਰ, ਤੇ ਅਸੀਂ ਇਹਨੂੰ ਗੰਧਲਾ ਕਰ ਰਹੇ ਹਾਂ ਵਿੱਚ ਕਚਰਾ ਸਿੱਟ ਸਿੱਟ ਕੇ ਜਾਂ ਸਵਾਹ ਹੋਰ ਪਤਾ ਨਹੀਂ ਕੀ ਕੀ ਸਿੱਟਦੇ ਆ ਅਸੀਂ ਇਹਦੇ 'ਚ, ਤੇ ਆ ਹੋਰ ਮਾਰਦੇ ਅੰਬੇ ਮਾਜਰਾ ਸਾਹਿਬ ਹੱਥ ਇਹਦੇ 'ਚ।
ਇੱਥੋਂ ਪਤਾ ਲੱਗ ਜੂਗਾ ਜੀ ਆਪਾਂ ਨੂੰ।
ਆਹ ਲਓ ਜੀ, ਆਹ ਐਡਰੈਸ ਵੀ ਲੱਭ ਗਿਆ, ਮਿਸਟਰ ਕੀ ਆ ਸਚਨ ਜਮਨਾ ਨਗਰ, ਇਹ ਜਮਨਾ ਨਗਰ ਦੇ ਨੇ ਜੀ। ਆ ਇਹਨਾਂ ਦਾ ਨੰਬਰ ਆ ਅਠਾਨਵੇਂ ਨੌ ਸੌ ਸੱਠ ਪਚਾਨਵੇਂ ਨੌ ਸੌ ਉਨਾਹਠ।
ਇਹ ਕਾਰਡ ਦੇ ਥਰੂ ਪਹੁੰਚਿਆ ਜਾ ਸਕਦਾ ਜੀ।
ਇਹ ਇਹਨਾਂ ਦੇ ਨਾਲ ਰਿਲੇਟਡ ਨੇ ਇਹ।
ਤੇ ਦੂਸਰਾ ਆ ਵੀ ਪਏ ਨੇ ਐਡਰੈਸ ਹੋਰ ਵੀ ਨੇ।
ਆਹ ਲਓ ਜੀ, ਐਡਰੈਸ ਹੋਰ ਵੀ ਮਿਲ ਗਏ ਨੇ। ਆਹ ਦੇਖੋ ਜੀ, ਇੱਥੇ ਕੀ ਲਿਖਿਆ, ਧੀਮਾਨ ਫਰਨੀਚਰ ਪੋਰੀਅਮ,
ਧੀਮਾਨ ਮਤਲਬ ਧੀਮਾਨ
ਕਿੱਥੋਂ ਦਾ ਇਹ?
ਇਹ ਵੀ ਜਮਨਾ ਨਗਰ ਦਾ ਜੀ।
ਕੋਈ ਰੋਡ ਤੇ ਜਾਂਦਾ ਹੋਇਆ ਕੰਮ ਕਰਕੇ ਗਿਆ,
ਜੀ ਜੀ ਜੀ
ਕਰਕੇ ਗਿਆ ਇਹ
ਬੇਅਦਬੀ ਕਰਕੇ ਗਿਆ।
ਰੋਡ ਤੇ ਜਾਂਦਾ ਹੋਇਆ ਬਾਈ, ਆਹ ਕੰਮ ਕਰਕੇ ਗਿਆ।
ਇਹਨਾਂ ਤੇ ਵੀ ਦੇਖੋ ਜੀ, ਇੱਧਰ ਹੋਊਗਾ ਉਹ ਐਡਰੈਸ।
ਆਹ ਤਾਂ ਦੁਬਾਰਾ ਐਡਰੈਸ ਦਿਖਾ ਦੇ, ਆਹ ਆਹ ਐਡਰੈਸ
ਆ
ਇਹ ਮੰਡੀ ਗੋਬਿੰਦਗੜ੍ਹ ਦਾ।
ਦਿਖਾ ਦੇ ਕਿੱਥੇ ਦਾ ਬਾਈ ਇਹ।
ਆ ਆ ਗੋਬਿੰਦਗੜ੍ਹ ਦਾ ਜੀ, ਮੰਡੀ ਗੋਬਿੰਦਗੜ੍ਹ।
ਆਹ ਦੇਖ ਲਓ ਬਾਈ, ਆਹ ਮੰਡੀ ਗੋਬਿੰਦਗੜ੍ਹ ਦੇ ਹੀ ਨੇ, ਕੋਈ ਬਾਹਲੀ ਦੂਰ ਦੇ ਨਹੀਂ ਹੈਗੇ।
ਤੇ ਆ ਹੈਗਾ ਵਿਜੇ ਹੁੰਦਲ, ਆ ਐਡਰੈਸ ਇੱਕ।
ਰਵਿੰਦਰ ਲਵਲੀਨ ਧੀਮਾਨ ਕੋਈ। ਆਹ ਦੇਖ ਲਓ ਬਾਈ, ਆਹ ਲੈ ਵਿਜੇ ਹੁੰਜਨ ਵਿਦ ਫੈਮਿਲੀ। ਤਾਂ ਆਹ ਕੁਛ ਕਰਦੇ ਨੇ ਬਾਈ ਇਹ, ਤਾਂ ਇਹਨਾਂ ਨੂੰ ਕੀ ਕਹੀਏ ਯਾਰ, ਸਮਝ ਤੋਂ ਬਾਹਰ ਹੋਈ ਪਈ ਹੈ ਗੱਲ। ਪਤਾ ਨਹੀਂ, ਆ ਦੇਖ ਲਓ ਬਾਹਰ ਸੱਟ ਗਿਆ, ਇਹਦੇ ਵਿੱਚ ਫਲ ਫਰੂਟ ਗਲੇ ਹੋਏ, ਹੋਰ ਸਾਡੇ ਦਸਾਂ ਗੁਰੂ ਦੀਆਂ ਫੋਟੋਆਂ ਬਾਈ, ਪਤਾ ਨਹੀਂ ਬੇਅਦਬੀ ਉਹ ਇੱਕ ਤਰ੍ਹਾਂ ਦੀ ਬਾਈ ਇਹ ਲੋਕ ਕਰਦੇ ਨੇ। ਤਾਂ ਦੇਖ ਸਕਦੇ ਹੋ ਹਾਲਾਤ ਆਹ ਦੇਖ ਲਓ, ਬਾਕੀ ਹੋਰ ਇਹਦੇ ਵਿੱਚੋਂ ਕੀ ਕੁਛ ਮਿਲਦਾ ਬਾਈ। ਤਾਂ ਹਾਲਾਤ ਸਾਡੇ ਲੋਕਾਂ ਦੇ ਤੁਸੀਂ ਦੇਖ ਸਕਦੇ ਹੋ।
ਇਹਨੂੰ ਟੂਣਾ ਨਹੀਂ ਕਹਿ ਸਕਦੇ, ਇਹਨੂੰ ਅਸੀਂ ਇਹ ਕਹਾਂਗੇ ਵੀ ਆਪਣਾ ਕਚਰਾ ਸਮਝ ਕੇ ਘਰੋਂ ਬਾਹਰ ਕੱਢਿਆ ਉਹਨਾਂ ਨੇ।
ਬਿਲਕੁਲ ਬਿਲਕੁਲ।
ਅੰਬੇ ਮਾਜਰਾ ਸਾਹਿਬ, ਇਹਨੂੰ ਟੂਣਾ ਨਹੀਂ ਕਹਿ ਸਕਦੇ ਆਪਾਂ, ਉਹਨਾਂ ਨੇ ਕਚਰਾ ਸਮਝ ਕੇ ਬਾਹਰ
ਨਾ ਨਾ ਨਾ।
ਇਹ ਤਾਂ ਇਹ- ਹਾਂ, ਪਹਿਲਾਂ ਪੂਜਾ ਕੀਤੀ, ਫਿਰ ਬੇਅਦਬੀ ਕੀਤੀ।
ਸਿੱਟਿਆ। ਹਾਂਜੀ,
ਕੀ ਮਿਲੂ ਇਹਨਾਂ ਨੂੰ?
ਕੀ ਹੁਣ ਤੁਹਾਡਾ ਕੀ ਕਹਿਣਾ ਜਿਹੜੇ ਆ ਉੱਤੇ ਐਡਰੈਸ ਨੇ?
ਅਸੀਂ ਕਾਰਵਾਈ ਕਰਾਵਾਂਗੇ, ਇਹਦੇ ਥਰੂ ਲੱਭਾਂਗੇ ਐਡਰੈਸ, ਅਸੀਂ ਕਾਰਵਾਈ ਕਰਾਵਾਂਗੇ। ਬੇਅਦਬੀ ਕੀਤੀ ਹੈ ਜੀ। ਆਹ ਸਾਡੇ ਆਹ ਜਿਹੜੇ ਹੈਗੇ ਨੇ, ਆਹ ਸਾਡੀ ਬਾਣੀ ਆ ਜੀ, ਇਸ ਬੰਦੇ ਨੇ ਬਾਣੀ ਰੋਲੀ ਆ,
ਜੀ
ਨਿਤਨੇਮ ਆ ਇਹ, ਠੀਕ ਹੈ ਜੀ। ਤੇ ਇਹ ਸਾਡੇ ਦਸਾਂ ਗੁਰੂਆਂ ਦੀ ਫੋਟੋ ਆ ਦੇਖੋ,
ਜੀ
ਠੀਕ ਹੈ ਜੀ। ਇਹ ਕ੍ਰਿਸ਼ਨ ਜੀ ਦੀ ਫੋਟੋ ਆਹਾ। ਇਹ ਅਸੀਂ ਇਹਨਾਂ ਦਾ ਐਡਰੈਸ ਮਿਲ ਗਿਆ ਵਾ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਤੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਬੰਦੇ ਨੂੰ ਭਾਲ ਕੇ ਇਹਨਾਂ ਦੇ ਉੱਤੇ ਕਾਰਵਾਈ ਕਰਵਾਈ ਜਾਵੇ ਬੇਅਦਬੀ ਦੀ। ਇਹਨਾਂ ਨੇ ਵੱਡੀ ਬੇਅਦਬੀ ਤੇ ਸਾਡੇ ਨਿਤਨੇਮ ਦੇਖ ਲਓ, ਜਿਹੜਾ ਆਹ ਨਿਤਨੇਮ ਕਰਦੇ ਨੇ, ਆਹ ਦੇਖੋ।
ਬਾਣੀ ਦੀ ਬੇਅਦਬੀ ਕੀਤੀ ਆ,
ਮੂਲ ਮੰਤਰ ਜੀ,
ਮੂਲ ਮੰਤਰ ਦੀ।
ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਮੰਤਰ ਦਿੱਤਾ, ਕਿਵੇਂ ਕਿਵੇਂ ਪ੍ਰਾਪਤ ਕਰਕੇ ਜੀਵਨ ਸਫਲਾ ਕਰਨ ਦੇ ਲਈ
ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਸ਼ਹੀਦੀਆਂ ਹੋਈਆਂ ਨੇ, ਪਰ ਇਹ ਲੋਕ ਸਮਝ ਨਹੀਂ ਰਹੇ।
ਜੀ।
ਪਰ ਹੁਣ ਇਹ ਐਡਰੈਸ ਵੀ ਮਿਲ ਗਿਆ ਵਾ, ਅਸੀਂ ਇਹਨਾਂ ਤੱਕ ਪਹੁੰਚ ਕਰਾਂਗੇ। ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਐਡਰੈਸ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਗਾਹ ਪੈਣ ਤੋਂ, ਰੌਲਾ ਪੈਣ ਤੋਂ ਪਹਿਲਾਂ ਪਹਿਲਾਂ ਵੱਡੇ ਪੱਧਰ ਤੇ ਇਹਨਾਂ ਦੀ ਧਰ ਧਰ ਪਕੜ ਕੀਤੀ ਜਾਵੇ ਜੀ।
ਤੇ ਤਦ ਤੱਕ ਅੱਜ ਕਿੰਨੀ ਤਰੀਕ ਆ ਜੀ?
ਅੱਜ ਤਰੀਕ ਮੋਬਾਈਲ ਸਾਹਮਣੇ ਕਰ ਦਿਓ ਜੀ, ਜਾਓ ਮੈਂ ਆਪਣੇ ਵਾਲਾ ਕਰ ਦਿੰਦਾ, ਆਹ ਪਾ ਦਿਓ ਜੀ ਡੇਟ
ਲਓ ਜੀ, ਚਾਰ ਵੱਜ ਕੇ ਚਾਲੀ ਮਿੰਟ ਹੋ ਗਏ
ਸੋਲਾਂ ਦਸੰਬਰ।
ਤੇ ਅੱਜ ਇੱਕ ਮਿੰਟ, ਬੰਦ ਹੋ ਗਈ ਸਕਰੀਨ। ਸੋਲਾਂ ਦਸੰਬਰ। ਆ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ ਅੱਜ ਦੀ ਘਟਨਾ ਜੀ। ਇਸ ਟਾਈਮ ਦੀ ਤਕਰੀਬਨ ਸਾਨੂੰ ਸੋਲਾਂ ਸਤਾਰਾਂ ਮਿੰਟ ਤੋਂ ਜ਼ਿਆਦਾ ਹੀ ਹੋ ਗਏ ਆ।
ਬਹੁਤ ਮਾੜਾ ਹਾਲ ਆ ਜੀ। ਤੇ ਹੁਣ ਮੇਰੇ ਘਰ ਮੈਂ ਲੈ ਕੇ ਚੱਲਿਆ ਜੀ।
ਜਿੰਨੇ ਵੀ ਵੀਰ ਜੁੜੇ ਹੋਏ ਨੇ ਸਾਰੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ
ਬਾਕੀ ਸਮਾਨ, ਇੱਕ ਮਿੰਟ, ਬਾਕੀ ਸਮਾਨ ਅਸੀਂ ਅਗਲੀ ਭੇਟ ਕਰ ਦੇਣਾ ਤੇ ਇਹ ਚੀਜ਼ਾਂ ਰੱਖ ਲੈਣੀਆਂ ਨੇ। ਬਹੁਤ ਜਾਣੀ ਬੁਰਾ ਹਾਲ ਆ, ਇਹ ਬੰਦਾ ਬੜਾ ਗੰਦਾ ਬੰਦਾ ਇਹ, ਜਿਹਨੇ ਬੰਦੇ ਨੇ ਗੱਲ ਕੀਤੀ ਆ, ਜਾਣੀ ਇਹਦੇ ਤੇ ਅਸੀਂ ਕਾਰਵਾਈ ਕਰਾਵਾਂਗੇ।
ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਓ।
ਆ ਲੈ ਤੇਰਾ ਨਾਂ ਕੀ ਆ? ਅਮਨ। ਆਹ ਪਾ ਲਾ ਭਾਂਡਾ, ਉੱਥੇ ਪੰਛੀਆਂ ਨੂੰ ਪਾ ਦਿਆ ਕਰਿਓ ਕਿਤੇ ਲਿਫਾਫੇ 'ਚ ਪਾ ਲਾ।
ਲਓ ਜੀ, ਆਹ ਕੁੰਡੀ ਆ ਜਿਹੜੀ ਇਹ ਪੰਛੀਆਂ ਨੂੰ ਪਾਣੀ ਵਗੈਰਾ ਪਾਉਣ ਨੂੰ ਲੈ ਕੇ ਜਾਵਾਂਗੇ।
ਆਹ ਭਾਂਡਾ ਅਮਨ ਸਾਂਭ ਲੈ।
ਬਾਕੀ ਦਾ ਸਮਾਨ ਹੁਣ ਦੇਖੋ, ਜਿਹੜਾ ਇਹ ਗੰਦਗੀ ਜਿਵੇਂ ਹੁਣ ਪਈ ਆ, ਇਹ ਇਹਨੂੰ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਜ਼ਿੰਮੇਵਾਰ ਜੀ ਕਿਹਨੂੰ ਮੰਨਣ? ਜਿਹੜਾ ਸੁੱਟ ਕੇ ਗਿਆ ਅਸਲ ਤਾਂ ਉਹੀ ਹੈ ਜ਼ਿੰਮੇਵਾਰ ਜਿਹਨੇ।
ਹੂੰ ਆਹ ਦੇਖੋ ਉਧਰ ਅੰਕਲ, ਓਏ ਦੇਖ ਲੈ
ਲਓ ਜੀ, ਲਓ ਇੱਕ ਹੋਰ ਆ ਗਿਆ। ਲਿਫਾਫੇ ਸਣੇ ਸਿੱਟਣ ਲੱਗਿਆ ਸੀ, ਦੇਖ ਕੇ ਰੁਕ ਗਿਆ। ਪੀ ਵੀ ਪੈਂਹਠ ਏ ਜ਼ੈਡ ਸਤੱਤਰ ਸਤੱਤਰ। ਕੀ ਨਾਮ ਆ ਜੀ ਤੁਹਾਡਾ?
ਰਾਜੇਸ਼ ਕੁਮਾਰ।
ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜੇਸ਼ ਕੁਮਾਰ। ਸਰਹੰਦ ਤੋਂ ਹੀ ਜੀ।
ਸਰਹੰਦ ਤੋਂ।
ਹਾਂਜੀ।
ਹਾਂ,
ਇਹ ਕੀ ਲੈ ਕੇ ਆਏ ਹੋ?
ਫੁੱਲ ਨੇ ਜੀ।
ਫੁੱਲ ਨੇ
ਕੀ ਆ ਬਾਈ ਇਹਦੇ ਵਿੱਚ?
ਫੁੱਲ ਨੇ ਜੀ, ਫੁੱਲ ਨੇ।
ਦਿਖਾ ਦਾ, ਦਿਖਾ ਦਾ, ਦਾ ਸਹੀ ਮਾਰ ਕੇ ਦਿਖਾ ਦੇ, ਖੋਲ ਦੇ ਇਹਨੂੰ।
ਕੀ ਆ ਇਹ? ਕੀ ਆ?
ਆਹ ਲਓ, ਫੁੱਲ ਨੇ।
ਫੁੱਲ ਵੀ ਨਹੀਂ ਸੁੱਟਣੇ?
ਆਹ ਦੇਖ ਲਓ, ਫੁੱਲ ਗਲੇ ਹੋਏ, ਗਲੇ ਹੋਏ।
ਨਹੀਂ ਨਹੀਂ ਕੱਢ
ਥੱਲੇ ਦੇਖੋ ਇਹ ਅੰਕਲ ਕੀ ਆ।
ਫੁੱਲ ਨੇ ਜੀ।
ਥੱਲੋਂ, ਥੱਲੋਂ ਕੱਢੀ
ਆ ਮਾਰੀ ਹੱਥ ਮਾਰੀ
ਫੁੱਲ ਨੇ ਭਾਜੀ, ਆਹ ਲਓ।
ਥੱਲੇ ਮਾਰ। ਆਹ ਦੇਖਾ ਕੀ ਆ ਬਾਈ, ਆਹ ਦੇਖ ਤਾਂ
ਲੈ, ਔਲੀ ਲੱਗੀ ਪਈ ਆ। ਮੱਛੀਆਂ ਬਿਮਾਰ ਕਰਨੀਆਂ ਨੇ,
ਨਹੀਂ, ਉਹ ਤਾਂ ਦੇਖੋ।
ਕਿਉਂ ਸੁੱਟਣੀਆਂ ਨੇ?
ਇਹਨੂੰ ਐ ਨਾ
ਹਾਂਜੀ।
ਪਾਣੀ 'ਚ ਕਿਹਨੇ ਕਿਹਾ ਸੁੱਟਣ ਨੂੰ?
ਕਿਉਂ ਸੁੱਟੀਆਂ ਨੇ?
ਪੂਜਾ ਵਾਲੀ ਥਾਲੀ ਨਾਲ।
ਖੋਲੀ ਸਾਈਡ
ਹੈ, ਇਹਦਾ ਨੰਬਰ ਲੈ ਲਓ, ਆਪਾਂ ਡੀ ਸਾਹਿਬ ਨੂੰ ਭੇਜ ਦਾਂਗੇ।
ਪੂਜਾ ਵਾਲੀ। ਹਾਂਜੀ।
ਕਿੱਥੋਂ ਆਇਆ ਰਹਿਣਾ?
ਮੈਂ ਲੋਕਲ ਹੀ ਆ ਉਰੇ ਸਰਹੰਦ ਜੀ।
ਕਿੱਥੋਂ ਦਾ?
ਸਰਹੰਦ ਹੀ ਲੋਕਲ ਹੀ ਆ ਜੀ।
ਬਸ ਠੀਕ ਆ, ਨਹੀਂ ਸਿੱਟਣਾ ਹੈਗਾ ਬਾਈ, ਛੱਡ ਛੱਡ ਦੇ ਨੂੰ, ਫਿਰ ਛੱਡ ਦੇ
ਕੋਈ ਗੱਲ ਨਹੀਂ।
ਲੈ ਕੇ ਜਾਊ, ਆਪੇ ਲੈ ਕੇ ਜਾਊ ਜੀ।
ਨੂੰ, ਅਸੀਂ ਆਪ ਛੱਡ ਦੇ, ਛੱਡ ਦੇ, ਛੱਡ ਦੇ,
ਛੱਡ ਦੇ, ਛੱਡ ਦੇ, ਛੱਡ ਦੇ,
ਕੋਈ ਗੱਲ ਨਹੀਂ, ਰੱਖ ਲਓ ਤੁਸੀਂ।
ਕੋਈ ਗੱਲ ਨਹੀਂ।
ਛੱਡ ਦੇ, ਛੱਡ ਦੇ, ਛੱਡ ਦੇ।
ਆਹ ਨੰਬਰ ਲੈ ਲੈਣਾ ਦਾ। ਅਸੀਂ ਪੱਤਰਕਾਰ ਹਾਂ, ਅਸੀਂ ਕਿਸਾਨ ਯੂਨੀਅਨ ਤੋਂ ਆ, ਕਿਸਾਨ ਯੂਨੀਅਨ ਤੋਂ।
ਕਿਹੜੇ
ਆਹ ਕਾਰਡ ਦੇ ਸਾਡੇ ਕਾਰਡ ਦੇਖਣੇ ਨੇ, ਠੀਕ ਹੈ। ਪਹਿਲੀ ਤਾਂ ਗੱਲ ਤੁਸੀਂ ਤੁਹਾਡੇ ਕੋਲ ਅਧਿਕਾਰ ਨਹੀਂ, ਤੁਸੀਂ ਕੋਈ ਪਾਪ ਕਰਨਾ ਹੈ, ਕਿਸੇ ਨੂੰ ਕੋਈ ਪੁੱਛਣਗੇ ਜਾਂ ਤੁਸੀਂ ਪਾਪੀ ਹੋ।
ਨਹੀਂ ਨਹੀਂ, ਪਾਪ ਕਰਨ ਦੀ ਨਹੀਂ, ਰਾਈਟ ਤਾਂ ਹੋਣਾ ਚਾਹੀਦਾ ਨਾ, ਮੈਨੂੰ ਵੀ ਤਾਂ ਪਤਾ ਲੱਗਣਾ
ਤੁਸੀਂ
ਕਾਰਡ ਦਿਖਾਵਾਂ?
ਚਾਹੀਦਾ।
ਨਹੀਂ, ਤੁਸੀਂ ਅਸੀਂ ਇਹ ਗਲਤ ਰੋਕਦੇ ਆ, ਗਲਤ ਰੋਕਦੇ ਆ ਅਸੀਂ ਤੈਨੂੰ।
ਹਾਂਜੀ। ਨਹੀਂ, ਗਲਤ ਤਾਂ ਨਹੀਂ ਰੋਕ ਰਹੇ ਹੁਣ ਮਤਲਬ।
ਆਹ ਜਿਹੜੀ ਬੇਅਦਬੀ ਕਰਕੇ ਗਏ
ਤੂੰ ਸਹੀ ਆ, ਤੂੰ ਸਹੀ ਆ।
ਮੈਂ ਸਹੀ ਨਹੀਂ ਹੈਗੇ।
ਨੇ, ਆਹ ਨੇ ਅਸੀਂ ਤਾਂ ਇਹਨਾਂ ਤੇ ਵੀ ਕਾਰਵਾਈ ਕਰਵਾਉਣੀ ਆ।
ਤੁਸੀਂ ਇਹ ਕਾਰਵਾਈ ਉਹਨਾਂ ਤੇ ਕਰੋ।
ਤੁਸੀਂ ਸਹੀ ਹੋ ਤਾਂ ਹੀ ਤੁਸੀਂ ਸਿਆਣੇ ਵਾਲੇ ਬੰਦੇ ਨੂੰ ਪ੍ਰੈਸ਼ਰ ਦਿੰਦੇ ਹੋ।
ਨਹੀਂ, ਮੈਂ ਸਹੀ ਨਹੀਂ ਹੈਗਾ।
ਤੁਹਾਡੇ ਬੋਲਣ ਦਾ ਤਰੀਕਾ ਬਿਲਕੁਲ ਹੀ ਗਲਤ ਆ।
ਪ੍ਰੈਸ਼ਰ ਪ੍ਰੈਸ਼ਰ ਨਹੀਂ ਹੈਗਾ, ਜਸਟ ਇਨਕੁਆਇਰ ਕਰ ਰਿਹਾ ਮੈਂ, ਇਨਕੁਆਇਰ ਕਰ ਰਿਹਾ।
ਤੁਹਾਡੇ ਕੋਲ ਦੱਸੋ ਸੁੱਟਣ ਦਾ ਕੋਈ ਅਧਿਕਾਰ ਹੈਗਾ?
ਤੁਸੀਂ ਇਹ ਤੁਹਾਨੂੰ ਗਲਤ ਕਹਿ ਰਹੇ ਨੇ, ਤੁਹਾਨੂੰ ਗਲਤ ਕਹਿ ਰਹੇ ਨੇ, ਇਹੀ ਆ।
ਮੇਰੇ ਕੋਲ ਸਿੱਟਣ ਦਾ ਸਰ, ਹਰ ਬੰਦੇ ਨੂੰ ਰਾਈਟ ਟੂ ਨੋ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਕੌਣ ਹੈ।
ਰਾਈਟ ਜੇ ਤੁਸੀਂ ਸਹੀ ਹੋ
ਬੰਦੇ ਨੂੰ ਇਹ ਰਾਈਟ
ਤੁਸੀਂ ਡਾਇਰੈਕਟਲੀ ਹੱਥ ਨਾਲ ਨਹੀਂ ਅਪਰੋਚ ਕਰ ਸਕਦੇ
ਤਾਂ ਪੁੱਛ ਸਕਦੇ ਹੋ।
ਬੰਦੇ ਨੂੰ ਇਹ ਰਾਈਟ ਨਹੀਂ ਹੈਗਾ ਵੀ ਪਾਣੀ ਤੁਸੀਂ ਗੰਧਲਾ ਕਰ ਦਵੋ, ਜੋ ਸਮਾਜ ਨੇ ਪੀਣਾ, ਜੋ ਉਹਦੇ 'ਚ ਜੀਵ ਨੇ ਉਹਨਾਂ ਨੂੰ ਆ ਸੜਿਆ ਬੁਸਿਆ ਇਹ ਚੀਜ਼ਾਂ ਪਾਵੋ।
ਹੈਗੇ, ਮੈਂ ਵੀ ਐਡਵੋਕੇਟ ਹੀ ਹਾਂ। ਪਾਣੀ ਗੰਦ ਨਹੀਂ ਨਹੀਂ, ਤੁਸੀਂ ਫੋਟੋਜ਼ ਤਾਂ ਹੈ ਨਹੀਂ ਇਹਦੇ ਵਿੱਚ, ਫਲਾਵਰਸ ਨੇ ਸਿਰਫ, ਠੀਕ ਹੈ। ਨੋ ਇਸ਼ੂ।
ਨਹੀਂ, ਉਹ ਤਾਂ ਠੀਕ ਆ, ਮੰਨਦੇ ਆ ਵੀ ਤੁਹਾਡੀਆਂ ਫੋਟੋਆਂ ਨਹੀਂ ਹੈਗੀਆਂ, ਅਸੀਂ ਇਹ ਨਹੀਂ ਕਹਿੰਦੇ ਵੀ ਫੋਟੋਆਂ ਤੁਹਾਡੀਆਂ ਨੇ ਤੁਹਾਡੇ।
ਹਾਂਜੀ, ਲਿਫਾਫੇ ਦਾ ਲਿਫਾਫੇ ਲਈ ਤਾਂ ਮੈਂ ਦੇਖੋ, ਮੈਂ ਲਿਫਾਫੇ ਲਈ ਖੁਦ ਮਨਾ ਕਰਦਾ ਕਿ ਲਿਫਾਫੇ ਨਹੀਂ ਜਾਣੇ ਚਾਹੀਦੇ।
ਹਾਂਜੀ, ਪਰ ਤੁਹਾਨੂੰ ਰੋਕਿਆ ਹੀ ਆ, ਕੁਛ ਕਿਹਾ ਨਹੀਂ ਹੈਗਾ ਵੀ ਵੀਰ ਜੀ ਸਿੱਟਿਓ ਨਾ, ਪਰ ਤੁਸੀਂ ਉਹਨਾਂ ਨੂੰ ਸਿਆਣੇ ਬਿਆਣਿਆਂ ਨੂੰ ਸਵਾਲ ਪੁੱਛਦੇ ਹੋ।
ਨਹੀਂ, ਮੈਂ ਵੀ ਜਸਟ ਸਰ, ਹਰ ਬੰਦੇ ਨੂੰ ਇਨਕੁਆਇਰ ਕਰਨ ਦਾ ਤਾਂ ਮੈਂ ਹੁੰਦਾ ਹੀ ਹੈ ਨਾ ਕਿ ਸਾਹਮਣੇ ਵਾਲਾ ਬੰਦਾ ਕੌਣ ਹੈ। ਹੁਣ
ਬਿਨਾਂ ਅਥਾਰਟੀ ਤੋਂ ਨਹੀਂ ਅਸੀਂ ਖੜੇ ਇੱਥੇ।
ਪੀਟੀ ਨਿਊਜ਼ ਪੰਜਾਬ ਚੈਨਲ ਤੋਂ ਆ, ਠੀਕ ਆ।
ਕੋਈ ਗੱਲ ਨਹੀਂ, ਕੋਈ ਗੱਲ
ਤੇ ਤੁਸੀਂ ਤੁਸੀਂ ਲੋਕ ਹੀ ਇਹ ਸਾਰਾ ਸਾਡਾ ਜਿਹੜਾ ਸਮਾਜ ਆ, ਪਾਣੀ ਆ, ਗੰਦਲਾ ਕਰਦੇ ਹੋ।
ਹੁਣ ਦੇਖੋ, ਨੰਬਰ ਲੈ ਲਿਆ,
ਇਹ ਇਹ ਨੰਬਰ ਆ ਜੀ, ਇਹ ਵੀਰ ਤੋਂ ਸਾਨੂੰ ਵੀ ਖਤਰਾ ਸੀ ਪਹਿਲਾਂ ਤੁਸੀਂ ਦੇਖਿਆ ਹੀ ਆ। ਇਹ ਇਹ ਪ੍ਰੈਸ਼ਰ ਨਾਲ ਆਪਦੇ ਧੱਕੇਸ਼ਾਹੀ ਨਾਲ ਇਹ ਕੰਮ ਕਰਦੇ ਨੇ ਜੀ।
ਹੁਣ ਦੇਖ ਲਓ ਤੁਸੀਂ ਸਾਨੂੰ ਟਾਰਗੇਟ ਕਰਨ ਲੱਗ ਗਏ। ਦੇਖ ਲਓ, ਸਗੋਂ ਇਹਨਾਂ ਨੌਜਵਾਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਇਹ ਚੀਜ਼ ਦੇ ਵਿੱਚ ਗੰਦਾ ਨਾ ਕਰੀਏ, ਹੈ ਅਸੀਂ ਨਾ ਗੰਦਗੀ ਪਾਈਏ। ਹੁਣ ਨੰਬਰ ਮੋਹਾਲੀ ਦਾ ਇਹਦਾ ਤੇ ਇੱਥੇ ਆਇਆ ਸੁੱਟਣ, ਕਹਿੰਦਾ ਮੈਂ ਲੋਕਲ ਹੈ।
ਜੀ, ਉਹ ਨੰਬਰ ਦੇਖਦਾ ਜਾਂਦਾ ਸਾਡੇ ਮੋਟਰਸਾਈਕਲਾਂ ਨੂੰ।
ਤੇ ਆਹ ਹਾਲਾਤ ਨੇ ਸਾਡੇ।
ਤੇ ਇਸ ਲਈ ਸਾਨੂੰ ਇੱਥੋਂ ਦੇ ਡੀਸੀ ਸਾਹਿਬ ਨੂੰ
ਕੋਈ ਗੱਲ ਨਹੀਂ, ਕੋਈ ਗੱਲ ਦੇਖੀ ਜਾਊ। ਜਿਹੜਾ ਗਲਤ ਬੰਦਾ ਜਿਹੜਾ ਗਲਤ ਕੰਮ ਕਰਨ ਆਇਆ, ਉਹਨੂੰ ਖੁਦ ਸੋਚਣਾ ਚਾਹੀਦਾ ਵੀ ਮੈਂ ਗਲਤ ਕਰਨਾ ਹੈ। ਕਾਰਵਾਈ ਬਣਦੀ ਹੈ ਨਾ ਉੱਤੇ ਹੋਣੀ ਚਾਹੀਦੀ ਆ। ਤੇ ਸਭ ਤੋਂ ਵੱਡੀ ਤਾਂ ਗੱਲ ਆ ਯਾਰ।
ਅਗਰ ਅਗਰ ਸੰਬੰਧਿਤ ਅਧਿਕਾਰੀ ਇਸ ਤੇ ਕਾਰਵਾਈ ਨਹੀਂ ਕਰਦੇ, ਤੁਸੀਂ ਕਹਿੰਦੇ ਹੋ ਹੋਣੀ ਚਾਹੀਦੀ।
ਹਾਂ, ਤਾਂ ਅਸੀਂ ਜਥੇਬੰਦੀਆਂ ਨਾਲ ਲਵਾਂਗੇ।
ਆਹ ਰੋਡ ਚੱਲਦਾ ਜੀ। ਤੇ ਤਦ ਤੱਕ ਜੁੜੇ ਰਹੋ ਪੀਟੀ ਨਿਊਜ਼ ਪੰਜਾਬ ਚੈਨਲ ਦੇ ਨਾਲ। ਤੇ ਜੇਕਰ ਨਵੇਂ ਹੋ ਜੇਕਰ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਵਾਹਿਗੁਰੂ ਜ਼ਰੂਰ ਲਿਖਣਾ।
ਪ੍ਰੋਪਰ ਬੰਦ ਨਾ ਕਰਿਓ, ਪ੍ਰੋਪਰ ਬੰਦ ਨਾ ਕਰਿਓ। ਨਹੀਂ, ਆ ਆ ਆਪਾਂ ਕੱਢ ਕੇ ਦੇਖਦੇ ਆ ਸਮਾਨ, ਚੱਲੀ ਜਾਣ ਦੋ। ਆਹ ਕੱਢ ਕੇ ਦੇਖਦੇ ਆ ਇਹ ਕਿੰਨਾ ਗੰਦ ਜਾਣੀ ਸੁੱਟਣਾ ਆਇਆ ਸੀਗਾ ਇਹ ਮੱਛੀਆਂ ਵਾਸਤੇ। ਆਹ ਲੈ, ਇੱਧਰ ਲਿਆਓ।
ਲਓ ਜੀ ਲਓ,
ਗਲਿਆ ਹੋਇਆ ਥੱਲੇ ਅੰਕਲ, ਇਹ ਦਿਖਾ ਦਿਓ। ਆਹ ਦੇਖ ਲਓ,
ਆਹ ਉੱਲੀ ਲੱਗਿਆ ਸਮਾਨ, ਆਹ ਸੁੱਟਣਾ ਆਇਆ, ਆਹ ਉੱਲੀ ਲੱਗੀ ਹੋਈ ਆ, ਆਹ ਸੁੱਟਣਾ ਆਇਆ ਸੀ ਸਮਾਨ ਮੱਛੀਆਂ ਨੂੰ।
ਦੇਖ ਲਓ ਬਾਈ, ਆਹ ਸਮਾਨ ਪਾਉਂਦੇ ਨੇ ਮੱਛੀਆਂ ਨੂੰ। ਆਹ ਕਿਹੜਾ ਉਹਦੇ ਵਿੱਚੋਂ ਕੱਢਿਆ, ਉਹ ਫੁੱਲ ਵਾਲਿਆ, ਉਹ ਦੇਖ ਲਓ ਥੱਲੇ ਪਿਆ।
ਇਹ ਸਾਨੂੰ ਪੁੱਛਣਗੇ ਯਾਰ।
ਆਹ ਕੁਛ ਹੈ ਜੀ। ਸੋ ਸਾਰੇ ਭਾਈਆਂ ਨੂੰ ਬੇਨਤੀ ਆ,
ਇਹ ਅਸਲ ਦੇ ਵਿੱਚ ਸਾਡੇ ਸਮਾਜ 'ਚ ਕਮੀਆਂ ਬਹੁਤ ਨੇ। ਹੁਣ ਆਹ ਦੇਖ ਲਓ ਇੱਧਰ,
ਆਹ ਲਓ ਜੀ ਟੈਂਪੂ ਦੇਖੋ ਤੁਸੀਂ ਉੱਪਰ ਤੱਕ ਭਰਿਆ ਹੋਇਆ,
ਆਹ ਦੇਖ ਲਓ, ਦੇਖ ਕੇ ਸਾਨੂੰ ਮੁੜ ਚੱਲੇ ਬਾਈ।
ਮਹਿੰਦਰਾ ਪਿਕਅਪ ਉੱਪਰ ਤੱਕ।
ਤਾਂ ਰੋਂਗ ਸਾਈਡ। ਆਹ ਦੇਖ ਲਓ, ਆਹ ਦੇਖ ਲਓ ਬਾਈ, ਆਹ ਕਰਤਾ ਸੀ ਕੰਮ।
ਇੱਥੇ ਖੜੇ ਰਹੋ, ਇੱਥੇ ਖੜੇ ਰਹੋ।
ਆਹ ਦੇਖ ਲਓ ਬਾਈ, ਆਹ ਹਾਲਾਤ ਕਰਦੇ ਨੇ ਲੋਕ ਇਹ। ਆਹ ਤੁਹਾਨੂੰ ਲਵੇ ਕਰਕੇ ਦਿਖਾਉਣਾ, ਦੇਖ ਲਓ, ਸਾਨੂੰ ਦੇਖ ਲਿਆ ਇਹਨਾਂ ਨੇ। ਤਾਂ ਕੀ ਇਹਨਾਂ ਦੇ ਹਾਲਾਤ ਆ? ਰੋਂਗ ਸਾਈਡ ਆ ਰਹੇ, ਉਹਦਾ ਭੱਜ ਗਿਆ ਦੂਆ ਤਾਂ।
ਪੁਲ ਦੇ ਉੱਤੋਂ ਹੀ,
ਆਹ ਦੇਖ ਲਓ ਬਾਈ, ਪੁਲ ਦੇ ਉੱਪਰ ਦੀ ਦੇਖ ਲਓ ਬਾਈ।
ਪੁਲ ਦੇ ਉੱਤੋਂ ਹੀ ਆ ਗਲਤ ਤਰੀਕੇ ਨਾਲ
ਆਹ ਆਹ ਲੋ ਮੁੜ ਗਿਆ, ਨਿਕਲ ਕੇ ਭੱਜ ਕੇ, ਦੇਖ ਲਓ। ਤਾਂ ਕੀ ਬਣੂ ਇਹਨਾਂ ਲੋਕਾਂ ਦਾ ਬਾਈ ਜੀ? ਦੱਸੋ ਤੇ ਵੀਡੀਓ ਸ਼ੇਅਰ ਵੀ ਕਰਿਓ।
ਇੰਨੇ ਯਾਰ ਕਰਪਟ ਲੋਕ ਨੇ ਇਹ।
ਇਹੀ ਸਮਾਜ ਦੀ ਗੰਦ ਨਹੀਂ, ਸਮਾਜ ਇਹਨਾਂ ਲੋਕਾਂ ਨੇ ਗੰਦ ਦਾ।
ਇੱਕ ਗੱਲ ਤਾਂ ਹੈਗੀ ਆ, ਪ੍ਰਸ਼ਾਸਨ ਵੀ ਇਹਨਾਂ ਦੇ ਪਿੱਛੇ ਕਿੱਥੇ ਫਿਰੀ ਜਾਵੇ ਵਿਚਾਰਾ, ਉਹਨਾਂ ਨੂੰ ਆਪਦੇ ਕੰਮ, ਨਫਰੀਆਂ ਵੀ ਘੱਟ ਨੇ, ਇਹ ਤਾਂ ਤੁਸੀਂ ਮੰਨਦੇ ਹੋ।
ਜੇ ਪ੍ਰਸ਼ਾਸਨ ਨੂੰ ਬਾਹਲਾ ਭੱਜਣ ਨੱਠਣ ਦੀ ਲੋੜ ਨਹੀਂ ਹੈਗੀ, ਪੰਜ ਸੱਤ ਦੇ ਉੱਤੇ ਕਾਰਵਾਈ ਕਰੀ ਹੋਈ ਬਹੁਤ ਹੁੰਦੀ ਹੈ, ਸਮਝ ਗਏ? ਬਾਕੀ ਆਪੇ ਕੰਨਾਂ ਨੂੰ ਹੱਥ ਲਾ ਜਾਂਦੇ ਨੇ।
ਤੁਹਾਡਾ ਕਹਿਣਾ ਇਹ ਆ ਵੀ ਕਾਰਵਾਈ ਨਹੀਂ ਹੁੰਦੀ।
ਹਾਂ, ਕਾਰਵਾਈ ਨਹੀਂ ਹੁੰਦੀ ਹੈਗੀ। ਆਹ ਦੇਖੋ, ਹੁਣ ਕਹਿੰਦਾ ਸੀ ਨਾ ਮੱਛੀਆਂ ਨੂੰ ਛੱਟਣ ਆਇਆ ਸੀ, ਜਿਹੜਾ ਪ੍ਰੈਸ਼ਰ ਪਾਉਣ ਲੱਗਿਆ ਸੀ ਵੀ ਤੁਸੀਂ ਕੌਣ ਹੋ,
ਜੀ ਜੀ।
ਠੀਕ ਹੈ ਕਿ ਨਹੀਂ? ਅਸੀਂ ਪਾਣੀ ਅੰਦਰ ਖਵਾਉਂਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਦਾ ਸੱਦਾ ਜਿੱਥੋਂ ਆਉਂਦਾ ਸੀ, ਉਹਨਾਂ ਦੇ ਉਹਨਾਂ ਨੂੰ ਮੰਨਣ ਵਾਲੇ ਆ। ਇਹ ਲੋਕ ਨੇ ਜਿਹੜੇ ਸਮਾਜ ਵਾਤਾਵਰਨ ਦੇ ਸਮਾਜ ਦੇ ਦੁਸ਼ਮਣ ਨੇ, ਜਿਹੜੇ ਇੱਕ ਚੰਗਾ ਵਾਤਾਵਰਨ ਚਾਹੁੰਦੇ ਨੇ, ਚੰਗਾ ਪਾਣੀ ਚਾਹੁੰਦੇ ਨੇ, ਚੰਗਾ ਚੰਗੀ ਧਰਤੀ ਚਾਹੁੰਦੇ, ਸਾਫ ਸੁਥਰੀ, ਸਾਫ ਸੁਥਰੇ ਰਸਤੇ, ਸਾਫ ਸੁਥਰਾ ਪਾਣੀ। ਆ ਆ ਆ ਆਪਣੇ ਘਰ ਦਾ ਗੰਦ ਨਹਿਰ ਦੇ ਵਿੱਚ ਸੁੱਟਣ ਆਇਆ। ਉਹਦਾ ਜੇ ਨਾ ਆਵਾਜ਼ ਮਾਰਦੇ ਤਾਂ ਉਹਨੇ ਸੁੱਟ ਦੇਣਾ, ਜੇ ਨਾ ਆਵਾਜ਼ ਮਾਰਦੇ ਤਾਂ ਸੁੱਟ ਦੇਣਾ ਸੀ।
ਆਹ ਨਹਿਰ ਆ ਵੀਰ ਜੀ।
ਸੋ ਇੰਨੀਆਂ ਕੁ ਬੇਨਤੀਆਂ ਨੇ ਜੀ, ਤੇ ਕਬੂਲ ਕਰਿਓ ਉਹਨਾਂ ਲੋਕਾਂ ਨੂੰ। ਉਹ ਦੇਖੋ ਮੋਰ ਫਿਰਦਾ, ਜ਼ੂਮ ਕਰੋ ਤੇ ਕਿੰਨੇ ਪੰਛੀ ਫਿਰਦੇ ਨੇ।
ਇਸ ਤਰ੍ਹਾਂ
ਉਹਨਾਂ ਨੇ ਇਹ ਚੀਜ਼ਾਂ ਖਾ ਕੇ ਬਿਮਾਰ ਕਰਨੇ ਨੇ ਯਾਰ ਤੁਸੀਂ ਨੇ। ਉਹ ਡਾਕਟਰ ਮਨਾ ਕਰਦੇ ਨੇ ਵੀ ਮੱਛੀਆਂ ਨੂੰ ਬਾਹਰਲਾ ਸਮਾਨ ਨਹੀਂ ਪਾਉਣਾ, ਗੁਰੂ ਘਰਾਂ ਦੇ ਵਿੱਚ ਦੇਗ ਵੀ ਨਹੀਂ ਪਾਣ ਦਿੱਤੀ ਜਾਂਦੀ।
ਜੀ।
ਉਹ ਇਹਨਾਂ ਦਾ ਸਪੈਸ਼ਲ ਖਾਣਾ ਪਾਉਂਦੇ ਨੇ, ਉਹ ਉਹ ਆਪਣਾ ਖੁਦ ਮਿਹਨਤ ਕਰਕੇ ਆਪਣਾ ਖਾਣਾ ਉਹ ਖਾਂਦੇ ਨੇ। ਇਹਦੇ ਵਿੱਚ ਕਿਸ ਕੌਣ ਜੇ ਠੇਕਾ ਲੈਣਾ ਤਾਂ ਸਮੁੰਦਰ ਦਾ ਠੇਕਾ ਲੈਣ ਜਿਹੜੇ ਮੱਛੀਆਂ ਪਾਲਣ ਵਾਲੇ ਨੇ। ਦਾਲ ਮੱਛੀ ਖਾ ਲੂਗੀ?
ਹੂੰ
ਦਾਲ ਤੱਕ ਖਾਂਦੀ ਉਹਦੀ ਮੱਛੀ।
ਜੀ।
ਇਹਨਾਂ ਦੀਆਂ ਆਪਣੀਆਂ ਖੁਰਾਕਾਂ ਨੇ, ਜੀਵ ਤੇ ਜੀਵ ਨਿਰਭਰ ਆ।
ਕਰਦੇ ਨੇ ਲੋਕ
ਉਹਨੇ ਜੀਵ ਮੱਛੀ ਨੇ ਮੱਛੀ ਖਾਣੀ ਆ, ਜਾਂ ਅੰਦਰ ਜਿਹੜੇ ਹੋਰ ਜੀਵ ਹੁੰਦੇ ਨੇ ਉਹਨਾਂ ਨੂੰ ਖਾਣਾ ਉਹਨਾਂ ਨੇ, ਉਹ ਤਾਂ ਖਾਂਦੀਆਂ ਹੀ ਨਹੀਂ ਦਾਲਾਂ ਦੂਲਾਂ ਜਾਂ ਹੋਰ ਚੀਜ਼ਾਂ।
ਤੁਹਾਨੂੰ ਦਿਖਾਉਣਾ ਚਾਹੀਦਾ ਕਿ।
ਚਲੋ, ਜੇਕਰ PT News Punjab ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਡੇ ਚੈਨਲ ਨਾਲ ਜੁੜੇ ਰਹੋ ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਹੋਰ ਵੀ ਗਤੀਵਿਧੀਆਂ।
ਇੱਥੇ ਮਾਚਸ ਨਹੀਂ ਮਿਲਦੀ ਯਾਰ। ਹਾਂ।